ਰੈਂਬੋ ਮੱਜੂਕੇ ਬਲੱਡ ਲਾਈਨ ਦਾ, ਐਸਕੋਬਾਰ ਦਾ ਪੁੱਤ, ਬਾਈ ਵਿਕਰਾਂਤ ਸ਼ਰਮਾ ਵਾਲੇ ਦਾ ਤੇ ਫਤਿਹ ਦਾ ਪੋਤਾ। ਬਾਕੀ ਖੜਨੀ ਕਰਨੀ ਤੁਸੀਂ ਦੇਖ ਹੀ ਰਹੇ ਹੋ ਕਿ ਮੱਜੂਕੇ ਬਲੱਡ ਲਾਈਨ ਦਾ ਜਿਹੜਾ ਰੋਬ ਆ, ਉਹ ਅਲੱਗ ਹੀ ਹੁੰਦਾ। ਤੁਹਾਨੂੰ ਇਸ ਵੀਡੀਓ 'ਚ ਦੋ ਮੈਂ ਘੋੜੇ ਦਿਖਾਉਣੇ ਆ, ਇੱਕ ਇਹ ਮੱਜੂਕੇ ਬਲੱਡ ਲਾਈਨ ਦਾ ਤੇ ਦੂਜਾ ਨੁਕਰਾ, ਤੇ ਨਾਲ ਦੀ ਨਾਲ ਇਹ ਕਾਰੀਗਰ ਬੰਦਿਆਂ ਨੂੰ ਮੈਂ ਮਿਲਾਉਣਾ ਜਿਹੜੇ ਬਿਲਕੁਲ ਲਿੱਸੀਆਂ ਘੋੜੀਆਂ ਨੂੰ ਪੰਦਰਾਂ ਤੋਂ ਵੀਹ ਦਿਨਾਂ 'ਚ ਤਿਆਰ ਕਰ ਦਿੰਦੇ ਆ, ਐਨ ਪੂਰੀਆਂ ਤਕੜੀਆਂ ਕਰ ਦਿੰਦੇ ਆ। ਕਿਵੇਂ ਕਰ ਦਿੰਦੇ ਆ, ਉਹ ਆਪਾਂ ਬਾਈ ਤੋਂ ਇੰਟਰਵਿਊ 'ਚ ਸਾਰੀ ਆਪਾਂ ਡਿਟੇਲ ਲਵਾਂਗੇ। ਜਿੰਨੀ ਇਹਨਾਂ ਘੋੜਿਆਂ ਦੀ ਖਾਨਦਾਨੀ ਬਾਰੇ ਗੱਲ ਕੀਤੀ ਆ, ਉਨੀ ਮੈਂ ਇਹਨਾਂ ਦੇ ਖਾਣ ਪਾਣ ਬਾਰੇ ਜ਼ਰੂਰ ਗੱਲਬਾਤ ਕੀਤੀ ਆ। ਉਹਦਾ ਕਾਰਨ ਇਹ ਆ ਬਾਈ, ਜਿਹੜੇ ਬਾਈ ਕੁਲਜਿੰਦਰ ਹੋਰੀਂ ਆ, ਬਾਈ ਗੁਰਵਿੰਦਰ ਚਾਹਲ ਹੋ ਗਿਆ, ਬਾਈ ਜਸਕਰਨ ਗਿੱਲ ਹੋ ਗਿਆ, ਬਹੁਤ ਮਿਹਨਤੀ ਬੰਦੇ ਆ, ਘੋੜਿਆਂ ਨੂੰ ਦਿਲੋਂ ਪਿਆਰ ਕਰਨ ਵਾਲੇ ਬੰਦੇ ਆ ਤੇ ਆਪ ਹੱਥੀਂ ਕੰਮ ਕਰਦੇ ਆ। ਇਹ ਨਹੀਂ ਹੈਗਾ ਵੀ ਲੇਬਰ ਤੇ ਕੰਮ ਛੱਡਿਆ ਹੋਇਆ। ਜਿਹੜਾ ਬੰਦਾ ਆਪ ਆਪਣੇ ਘੋੜਿਆਂ ਨੂੰ ਸਾਂਭਦਾ, ਉਹ ਬਹੁਤ ਹੀ ਬਰੀਕੀ ਨਾਲ ਆਪਣੇ ਜਾਨਵਰ ਦੀ ਇੱਕ ਤੋਂ ਇੱਕ ਗੱਲ ਨੋਟ ਕਰਦਾ ਕਿ ਉਹ ਉਹਦਾ ਜਾਨਵਰ ਆ ਜਿਹੜਾ ਉਹ ਤੰਦਰੁਸਤ ਰਹੇ। ਬਹੁਤ ਸਾਰੀਆਂ ਬਾਈ ਨਾਲ ਮੈਂ ਡਾਈਟ ਦੇ ਉੱਪਰ ਵੀ ਗੱਲਾਂ ਬਾਤਾਂ ਕੀਤੀਆਂ, ਘੋੜਿਆਂ ਬਾਰੇ ਵੀ ਕੀਤੀਆਂ, ਬਾਈ ਦੇ ਘੋੜਿਆਂ ਦੇ ਸਫ਼ਰ ਬਾਰੇ ਵੀ ਕੀਤੀਆਂ। ਉਹ ਸਾਰੇ ਇੰਟਰਵਿਊ ਤੁਸੀਂ ਸੁਣਿਓ ਧਿਆਨ ਨਾਲ। ਤੁਹਾਡਾ ਕੋਈ ਸੁਝਾਅ ਹੋਇਆ ਤਾਂ ਕਮੈਂਟ ਜ਼ਰੂਰ ਕਰ ਦਿਓ। ਬਾਕੀ ਨਾਲ ਦੀ ਨਾਲ ਘੋੜਾ ਵੀ ਦੇਖੀ ਜਾਇਓ, ਕੰਨ ਕੁੰਨ ਦੇਖੋ ਕਿੰਨਾ ਸੋਹਣਾ ਇਹਦਾ, ਛੋਟਾ ਕੰਨ ਤੇ ਕੁੰਡੀਦਾਰ, ਬਹੁਤ ਪਿਆਰਾ, ਕੱਪ ਕੁੱਪ ਸ਼ੇਪ ਬਹੁਤ ਸੋਹਣੀ ਆ। ਬਾਕੀ ਸਕਿਨ ਕੁਆਲਿਟੀ ਵੀ ਬੰਦਿਆਂ ਦੀ ਮਿਹਨਤ ਘੋੜਿਆਂ ਤੇ ਲੱਗੀ ਹੋਈ ਦੱਸਦੀ ਆ ਵੀ ਕਿੰਨੀ ਕੁ ਬੰਦੇ ਮਿਹਨਤ ਕਰਦੇ ਆ। ਬਾਕੀ ਬਾਈ ਨੇ ਦੋ ਘੋੜੀਆਂ ਤੇ ਇਹ ਆਪਣੇ ਘਰ ਹੀ ਛੱਡਿਆ ਸੀ। ਬਾਈ ਕਹਿੰਦਾ ਆਪਾਂ ਹੁਣ ਘੋੜਾ ਲਾਂਚ ਕਰਨ ਲੱਗੇ ਹਾਂ, ਜਦੋਂ ਇਹਦੇ ਰਿਜ਼ਲਟ ਆ ਗਏ ਆਪਣੇ ਕੋਲੇ। ਇੱਕ ਬਰੜੀ ਚੰਬੀ ਘੋੜੀ ਆ ਬਾਈ ਕੋਲੇ, ਉਹਦੇ ਉੱਪਰ ਇਹਦਾ ਬਹੁਤ ਸੋਹਣਾ ਬੱਚਾ ਆ, ਬਿਲਕੁਲ ਇੱਕ ਰੰਗ ਦਾ ਕਾਲਾ। ਇੱਕ ਹੋਰ ਘੋੜੀ ਆ, ਉਹਦੇ ਉੱਪਰ ਵੀ ਮੱਥੇ ਪਟਾ ਤੇ ਇੱਕ ਪੈਰ ਚਿੱਟੇ ਦਾ ਬੱਚਾ ਆ, ਉਹ ਵੀ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਊਂਗਾ। ਬਾਕੀ ਰੈਂਬੋ ਦੀਆਂ ਤੁਸੀਂ ਜਿਹੜੇ ਫੋਟੋਆਂ ਨੇ, ਸ਼ਾਟ ਨੇ, ਉਹ ਦੇਖੀ ਜਾਓ। ਬਾਕੀ ਘੋੜੇ ਤੁਹਾਡੇ 'ਚ ਕੀ ਤਬਦੀਲੀ ਕਰ ਸਕਦੇ ਆ, ਉਹ ਵੀ ਇਸ ਵੀਡੀਓ 'ਚ ਦੇਖ ਲਿਓ। ਬਾਈ ਕੁਲਜਿੰਦਰ ਕਹਿੰਦਾ ਵੀ ਮੈਂ ਬਿਲਕੁਲ ਕਲੀਨ ਸ਼ੇਪ ਸੀ ਤੇ ਅੱਜ ਗੁਰੂ ਦਾ ਸਿੰਘ ਬਣਾਉਣ ਵਾਲੇ ਮੈਨੂੰ ਘੋੜੇ ਨੇ। ਬਾਈ ਕਿਵੇਂ ਆਪਣੀ ਜ਼ਿੰਦਗੀ 'ਚ ਬਦਲਾਅ ਲੈ ਕੇ ਆਇਆ, ਘੋੜਿਆਂ ਨੇ ਕਿਵੇਂ ਬਦਲਾਅ ਲਿਆਂਦਾ, ਉਹ ਵੀ ਆਪਾਂ ਇੰਟਰਵਿਊ 'ਚ ਸੁਣਾਂਗੇ। ਤੇ ਆ ਜਾਓ ਹੁਣ ਤੁਹਾਨੂੰ ਮੈਂ ਦੂਜਾ ਘੋੜਾ ਦਿਖਾਉਣ ਲੱਗਿਆ ਬਾਈ ਦਾ, ਬਰੂਦ। ਬਰੂਦ ਅਰਜਨ ਰੌਲੀ ਦਾ ਪੋਤਾ ਆ ਗਿਆ ਤੇ ਬੇਤਾਬ ਘੋੜੇ ਦਾ ਪੁੱਤ ਆ ਗਿਆ। ਇਹ ਵੀ ਬਹੁਤ ਸੋਹਣਾ ਘੋੜਾ ਤੇ ਚੰਗੇ ਕੱਦ ਕਾਠ ਦਾ। ਬਾਈ ਕਹਿੰਦਾ ਛਿਆਹਠ ਇੰਚ ਕੱਦ ਕਰ ਗਿਆ। ਤੇ ਬਾਕੀ ਤੁਸੀਂ ਇਹਦਾ ਸਟਰਕਚਰ ਦੇਖ ਲਓ, ਇਹਦੀ ਗਰਦਨ, ਕੰਨ, ਮੂੰਹ ਮੁਹਾਂਦਰਾ ਬਹੁਤ ਸੋਹਣਾ ਤੇ ਬੱਚੇ ਵੀ ਬਹੁਤ ਸੋਹਣੇ ਆਏ ਆ। ਚਾਰ ਪੰਜ ਬੱਚੇ ਆ ਗਏ ਬਾਈ ਕਹਿੰਦਾ ਤੇ ਬਹੁਤ ਸੋਹਣੇ। ਬਾਕੀ ਆਹ ਫੋਟੋਆਂ ਜਿਹੜੀਆਂ ਵਿੱਚ ਮੈਂ ਲਾ ਦੂੰ। ਤੇ ਇੱਕ ਜਦੋਂ ਮੈਂ ਵੀਡੀਓ ਕਰਕੇ ਆਇਆ ਉਸ ਤੋਂ ਬਾਅਦ ਘੋੜੀ ਸੂਈ ਆ, ਉਹ ਘੋੜੀ ਮਤਲਬ ਮਿਲੀ ਸੀ ਜਦੋਂ ਘੋੜਾ ਬਾਈ ਕੁਲਜਿੰਦਰ ਕੋਲ ਆ ਗਿਆ ਸੀ, ਉਦੋਂ ਮਿਲਾਈ ਸੀ। ਜਦੋਂ ਦਾ ਵੀਰ ਕੁਲਜਿੰਦਰ ਕੋਲੇ ਘੋੜਾ ਆਇਆ, ਉਹਦਾ ਪਹਿਲਾ ਰਿਜ਼ਲਟ ਵੀ ਆ ਚੰਬੀ ਘੋੜੀ ਦੇ ਨੀਚੇ ਤੁਸੀਂ ਦੇਖੋ, ਬਹੁਤ ਹੀ ਪਿਆਰਾ ਬੱਚਾ, ਨੁਕਰੀ ਬਸ਼ੇਰੀ ਆਈ ਆ।
ਘੋੜੇ ਦੋਹੇ ਸੋਹਣੇ ਆ ਤੇ ਦੋਹੇ ਬਹੁਤ ਚੰਗੇ ਬੱਚੇ ਆ ਗਏ ਦੋਵਾਂ ਘੋੜਿਆਂ ਦੇ। ਤੇ ਆਜੋ ਹੁਣ ਵੀਰ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ ਤੇ ਉਹਨਾਂ ਦੇ ਆਪਾਂ ਤਜਰਬੇ ਸੁਣਦੇ ਹਾਂ। ਤੇ ਦੋ ਘੋੜੀਆਂ ਜਿਹੜੀਆਂ ਫੋਰ ਸੇਲ ਵੀ ਨੇ, ਇੱਕ ਰੀਜਨਲ ਸੂਰਜ ਘੋੜੇ ਦੀ ਧੀ ਹੈ ਜਿਹੜਾ ਬਾਈ ਮਿੰਟੂ ਕੋਲ ਵੱਡਾ ਘੋੜਾ ਹੁੰਦਾ ਸੀ ਸੂਰਜ, ਉਹ ਵੀ ਫੋਰ ਸੇਲ ਆ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਉਹਦੀ ਕੀ ਡਿਟੇਲ ਆ, ਕੀ ਗੱਲਬਾਤ ਆ, ਕਿੰਨੀ ਉਮਰ ਦੀ ਹੋਊਗੀ ਤੇ ਕਿੰਨੇ ਬੱਚੇ ਦੇਗੀ। ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਸੱਜਣ ਆਪਣੇ ਚੈਨਲ ਤੇ ਨਵੇਂ ਜੁੜੇ ਹੋਏ ਆ, ਉਹ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਓ ਕਿ ਘੋੜੇ ਤੁਹਾਨੂੰ ਕਿੱਦਾਂ ਦੇ ਲੱਗੇ, ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਡੀ ਗੱਲਬਾਤ ਕਿੱਦਾਂ ਦੀ ਲੱਗੀ।
ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਝੰਡੇਵਾਲਾ ਸਟੱਡ ਫਾਰਮ ਤੇ, ਪਿੰਡ ਝੰਡੇਵਾਲਾ, ਜ਼ਿਲ੍ਹਾ ਮੋਗਾ, ਤੇ ਆਪਣੇ ਨਾਲ ਬਾਈ ਕੁਲਜਿੰਦਰ ਸਿੰਘ ਗਿੱਲ ਨੇ ਜੀ। ਇਹਨਾਂ ਦਾ ਫਾਰਮ ਵੀ ਦਿਖਾਵਾਂਗੇ। ਇਹਨਾਂ ਦੇ ਦੋ ਘੋੜੇ ਆਪਾਂ ਦਿਖਾਉਣੇ ਤੁਹਾਨੂੰ, ਇੱਕ ਨੁਕਰਾ ਤੇ ਦੂਜਾ ਮੱਝੂ ਕੇ ਬਲੱਡ ਲਾਈਨ ਦਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਹੀ ਬਾਈ ਬੇਅੰਤ ਬਹੁਤ ਬਹੁਤ ਧੰਨਵਾਦ ਕਰਦੇ ਅੱਧੇ ਸੱਦੇ ਤੇ ਆਉਣ ਤੇ।
ਧੰਨਵਾਦ ਵੀਰੇ। ਇੱਕ ਆਪਣੀ ਪਹਿਲਾਂ ਗੱਲ ਹੋਈ ਸੀ, ਵੀਡੀਓ ਦੇਖ ਲਓ, ਸਬੱਬ ਆਪਣਾ ਵੀਡੀਓ ਬਣਾਉਣ ਦਾ ਹੁਣ ਬਣਿਆ।
ਹਾਂਜੀ ਹਾਂ ਹਾਂਜੀ।
ਤੇ ਬਾਈ ਨੇ ਬਹੁਤ ਸੋਹਣਾ ਫਾਰਮ ਬਣਾਇਆ, ਇੱਧਰ ਕਮਰੇ ਬਣਾਇਆ, ਮੈਂ ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ। ਇਹ ਸੋਹਣਾ ਮਤਲਬ ਬਾਈ ਛੋਟਾ ਜਿਹਾ ਫਾਰਮ ਵੀ ਵਧੀਆ ਘੈਂਟ ਜਿਹਾ ਬਣਾ ਲਿਆ ਤੁਸੀਂ, ਹਨਾ?
ਹਾਂ ਬਈ, ਆਪਦੇ ਕੇ ਜੋਗਾ ਜਿੰਨਾ ਕੁ ਆਪਣਾ ਵੀ ਪਰਦਾ ਸੀਗਾ ਉਨਾ ਕੁ।
ਹਾਂ ਹਾਂ, ਨਹੀਂ ਬਹੁਤ ਸੋਹਣਾ ਵੀਰੇ। ਹਰ ਇੱਕ ਬੰਦੇ ਦਾ ਮਨ ਹੁੰਦਾ ਵੀ ਚਾਰ ਪੰਜ ਵਧੀਆ ਕਮਰੇ ਹੋਣ, ਵਿੱਚ ਮੇਰੇ ਘੋੜੇ ਰੱਖੇ ਹੋਣ।
ਹਾਂਜੀ।
ਤੇ ਆਜੋ ਬਾਈ ਦਾ ਫਾਰਮ ਵੀ ਦਿਖਾਈ ਜਾਣਾ ਨਾਲ ਦੀ ਨਾਲ, ਤੇ ਨਾਲ ਹੀ ਤੁਹਾਨੂੰ ਜਾਨਵਰ ਤੇ ਟੂਰ ਕਰਾਉਣਾ ਬਾਈ ਦੇ ਫਾਰਮ ਦਾ। ਤੇ ਆ ਸਭ ਤੋਂ ਪਹਿਲਾਂ ਮੱਝੂ ਕੇ ਬਲੱਡ ਲਾਈਨ ਦਾ, ਇਹਦੀ ਤੁਸੀਂ ਯਾਰ ਗਰਦਨ ਤੋਂ ਅੰਦਾਜ਼ਾ ਲਾ ਹੀ ਲਓਗੇ, ਕਿਉਂਕਿ ਇਹ ਚੋਂ ਫਤਿਹ ਦੀ ਝਲਕ ਪੈਂਦੀ ਆ। ਤੇ ਬਾਈ ਸ਼ਾਟ ਇਹਨੇ ਬਹੁਤ ਸੋਹਣੇ ਦਿੱਤੇ ਨੇ।
ਹਾਂ ਬਈ, ਇਹ ਵੈਸੇ ਹੀ ਇਹਦੀ ਖੜਨੀ ਕਰਨੀ ਵੈਸੇ ਹੀ ਕੁਦਰਤੀ ਮੱਝੂ ਕੇ ਕਿਸੇ ਵੀ ਘੋੜੇ ਦੀ ਦੇਖ ਲਈਏ ਨਾ ਆਪਾਂ, ਇਦਾਂ ਹੀ ਆ।
ਹੂੰ ਹਾਂ ਹਾਂ ਹਾਂ, ਬਾਕੀ ਵੀਰੇ ਇਹ ਚ ਫਤਿਹ ਵਾਲਾ ਬਲੱਡ ਬੋਲਦਾ ਨਾ, ਅਲੱਗ ਹੀ ਚੀਜ਼ ਆ ਉਹਦੀ।
ਹਾਂ, ਇਹ ਤਾਂ ਅਲੱਗ ਹੀ ਆ ਬਾਈ।
ਹਾਂ, ਇਹਦਾ ਨਾਂ ਹੂੰ ਹੂੰ ਹਾਂ ਇਹ ਹਾਂ, ਅੱਗੇ ਅੱਗੇ ਰਿਫਾਈਨ ਹੋਈ ਜਾਂਦਾ ਬਲੱਡ ਵੀਰੇ, ਹਨਾ ਜੀ?
ਬਾਕੀ ਦਾ ਪਿਓ ਵੀ ਇਦਾਂ ਹੀ ਖੜਦਾ, ਇਹ ਇੱਕ ਦੂਜੇ ਨਾਲੋਂ ਵੱਧ ਹੀ ਆ। ਇਹਦਾ ਬੱਚਾ ਦੇਖ ਲਈ ਤੂੰ, ਇਹਦੇ ਨਾਲੋਂ ਵਧੀਆ ਖੜਦਾ। ਹਾਂ ਹਾਂ, ਇਹ ਤਾਂ ਹੈ।
ਤੇ ਇਹਦਾ ਨਾਮ ਆ ਗਿਆ ਆਪਣੇ ਵਿਸ਼ੇਰੇ ਦਾ ਜੀ ਰੈਂਬੋ।
ਰੈਂਬੋ।
ਉਮਰ ਕਿੰਨੀ ਹੋ ਗਈ ਵੀਰੇ ਕੁਲਜਿੰਦਰ ਇਹਦੀ?
ਹਾਂਜੀ, ਰੈਂਬੋ। ਉਮਰ ਬਾਈ ਦੋ ਦੰਦ ਲੱਗਾ।
ਅਜੇ ਸਟਾਰਟ ਕੀਤੇ ਆ ਹੁਣ ਇਹਨੇ।
ਹਾਂ, ਦੋ ਦੰਦ ਲੱਗਾ, ਮੰਨ ਲਓ ਲੱਗ ਗਿਆ ਦੋ ਦੰਦ।
ਠੀਕ ਠੀਕ ਹੈ। ਤੇ ਕੱਦ ਕਿੰਨਾ ਕਰ ਗਿਆ ਵੀਰੇ ਹੁਣ ਇਹ?
ਹਾਂਜੀ। ਕੱਦ ਬਾਈ ਤਰੇਹਠ ਇੰਚ ਤੋਂ ਬਾਹਰ ਹੈ, ਤਰੇਹਠ ਤੋਂ ਬਾਹਰ।
ਅੱਛਾ, ਤਰੇਹਠ ਤੋਂ ਬਾਹਰ ਹੋ ਗਿਆ, ਮਤਲਬ ਅਜੇ ਦੋ ਇੰਚ ਦਾ ਆਰਾਮ ਨਾਲ ਕਰ ਦੂ, ਚੌਂਹਠ ਪੈਂਹਠ ਇੰਚ ਪੈਂਹਠ ਇੰਚ ਦਾ ਘੋੜਾ ਬਣ ਜੂਗਾ ਇਹ ਬਾਈ।
ਹਾਂ, ਤਰੇਹਠ ਤੋਂ। ਹਾਂ ਹਾਂ, ਬਣ ਜੂ, ਜ਼ਿਆਦਾ ਵੀ ਹੋ ਸਕਦਾ, ਘੱਟ ਵੀ। ਮੱਝੂ ਕੇ ਬਲੱਡ ਲੈਣ ਥੋੜਾ ਲੰਮਾ ਟਾਈਮ ਵੱਧਦੀ ਰਹਿੰਦੀ ਆ ਆਮ ਘੋੜਿਆਂ ਨਾਲ।
ਹਾਂ, ਵਾਧੇ ਕਹਿੰਦੇ ਸੱਤ ਸਾਲ ਤੱਕ ਵਧੀ ਜਾਂਦੀ ਹੈ, ਹਨਾ?
ਹਾਂ,
ਠੀਕ ਹੈ ਬਾਈ। ਤੇ ਜਿਵੇਂ ਹੁਣ ਦੋ ਦੰਦ ਲੱਗਿਆ ਇਹ, ਤੇ ਰਿਜ਼ਲਟ ਇਹਦੇ ਆ ਵੀ ਗਏ, ਇਹਦਾ ਮਤਲਬ ਪਹਿਲੀ ਮਾੜਾ ਜਿਹਾ ਛੱਡਤਾ ਸੀ ਆਪਾਂ ਨੇ।
ਇਹ ਛੋਟਾ ਹੁੰਦਾ ਆਪਾਂ ਛੱਡ ਲਿਆ ਸੀ ਦੋ ਘੋੜੀਆਂ ਤੇ ਆਪਣੇ ਘਰੇ, ਪਾਸੇ ਨਹੀਂ ਛੱਡਿਆ।
ਅੱਛਾ,
ਇਹਦੀ ਸਰਵਿਸ ਹੁਣ ਓਪਨ ਕੀਤੀ ਆਪਾਂ ਪਾਸੇ।
ਵੀ ਪਹਿਲਾਂ ਇੱਕ ਵਾਰ ਤੁਸੀਂ ਆਪ ਚੈੱਕ ਕਰ ਲਿਆ ਵੀ ਘੋੜਾ
ਹਾਂ, ਵੀ ਜਿੰਨਾ ਚਿਰ ਬੱਚੇ ਨਹੀਂ ਆਏ, ਹੁਣ ਆਪਾਂ ਲਾਂਚ ਕੀਤਾ ਮੰਨ ਲਓ।
ਠੀਕ ਆ ਬਾਈ।
ਪਹਿਲਾਂ ਆਪਾਂ ਘਰੇ ਹੀ ਛੱਡਿਆ ਦੋ ਘੋੜੀਆਂ।
ਇਹ ਬਹੁਤ ਸਹੀ ਸੋਚ ਆ ਬਾਈ ਬੰਦਿਆਂ ਦੀ। ਤੇ ਅੱਜ ਮੈਂ ਤੇਰੇ ਏਰੀਏ ਏਰੀਏ 'ਚ ਆਇਆ ਸੀ ਭਰਾ ਮੇਰੇ ਆ ਦੇਖਾ, ਤੇ ਮੈਂ ਮੇਰੇ ਘੋੜੇ ਦੀ ਵੀ ਬੱਚੀ ਦੇਖ ਕੇ ਆਇਆ, ਉਹ ਵੀ ਛੋਟਾ ਜਿਹਾ ਛੱਡ ਲਿਆ ਸੀ, ਤੇ ਘੋੜੇ ਦੇ ਬਰਾਬਰ ਦੇ ਜਦੋਂ ਘੋੜਾ ਜਵਾਨ ਹੁੰਦਾ, ਪੰਜਾਰੇ ਲੱਗਦਾ, ਉਦੋਂ ਉਹਦੇ ਬੱਚੇ ਬਰਾਬਰ ਖੜ ਜਾਂਦੇ ਆ ਕੇ, ਤੇ ਇਹ ਪਲੱਸ ਪੁਆਇੰਟ ਹੋ ਜਾਂਦਾ ਘੋੜੇ ਵਾਸਤੇ ਵੀਰੇ।
ਹਾਂ, ਉਹਦੇ ਨਾਲ ਬੱਚੇ ਤਿਆਰ ਹੋ ਜਾਂਦੇ। ਹਾਂ ਬਾਈ, ਇਹ ਤਾਂ ਹਾਂ ਹਾਂ, ਇਹ ਤਾਂ ਹੁਣ ਜੇ ਮੰਨ ਲਓ ਅੱਜ ਆਪਾਂ ਘੋੜਾ ਛੱਡਦੇ ਆ ਤੇ ਸਾਲ ਨੂੰ ਬੱਚਾ ਆਊਗਾ, ਉਹ ਫਿਰ ਥੋੜਾ ਵੱਡਾ ਆਊਗਾ, ਉਦੋਂ ਨੂੰ ਜਾ ਕੇ ਬਹੁਤ ਲੰਮਾ ਸਮਾਂ ਵੇਟ ਕਰਨੀ ਪੈਂਦੀ ਬੰਦੇ ਨੂੰ,
ਸਹੀ ਗੱਲ ਆ ਜੀ। ਹੂੰ ਹੂੰ ਸਹੀ ਗੱਲ, ਕਿਉਂਕਿ ਆਪਾਂ ਬਾਈ ਕਰਾਉਣੀ ਤੇ ਦੇਖੋ ਘੋੜਿਆਂ ਦਾ ਹੁਣ ਬਰੀਡਿੰਗ ਹੈ, ਆਪਾਂ ਹੋਰ ਦਾ ਜ਼ਿਆਦਾ ਕੰਮ ਨਹੀਂ ਲੈਂਦੇ, ਹਨਾ?
ਬਰੀਡਿੰਗ ਹੀ ਕਰਾਉਣੀ, ਹੋਰ ਤਾਂ ਕੋਈ ਕੰਮ ਹੈ ਨਹੀਂ।
ਸਹੀ ਗੱਲ ਆ। ਤੇ ਮੱਜੂ ਕੇ ਬਲੱਡ ਲਾਈਨ 'ਚ ਬਾਈ ਤੁਹਾਨੂੰ ਪਤਾ ਹੀ ਆ, ਇਹਦੀ ਗਰਦਨ ਵੀ ਬਹੁਤ ਸੋਹਣੀ ਆ ਤੇ ਕੰਨ ਦਿਨ ਪਰ ਦਿਨ ਅੱਗੇ ਜਿਹੜੇ ਬੱਚੇ ਆਈ ਜਾ ਰਹੇ ਰਿਫਾਈਨ ਹੋਈ ਜਾ ਰਿਹਾ, ਕੰਨ ਕੁੰਡੀ ਵਾਲਾ।
ਕੰਨ ਬਹੁਤ, ਪਹਿਲਾ ਬੱਚਾ ਆਇਆ ਤੁਸੀਂ ਦੇਖਿਆ ਹੀ ਆ, ਕੰਨ ਬਹੁਤ ਛੋਟਾ ਤੇ ਕੁੰਡੀਦਾਰ, ਇਹਦੇ ਨਾਲ ਵੀ ਛੋਟਾ ਕੰਨ ਲੱਗਿਆ।
ਹਾਂ ਹਾਂ, ਉਹ ਵੀ ਹੂੰ ਹੂੰ ਬੱਚਾ ਵੀ ਆਪਾਂ ਦਿਖਾਉਂਦੇ ਆ ਤੇ ਦੇਖ ਲਓ ਬਿਲਕੁਲ ਜੈਡ ਬਲੈਕ ਆ ਤੇ ਦੋ ਪੈਰ ਚਿੱਟੇ ਆ ਇਹਦੇ।
ਹਾਂ, ਇਹੀ ਮਾਰਕਿੰਗ ਆ ਬਾਈ, ਬਾਕੀ ਜੈਡ ਬਲੈਕ ਆ, ਦੋ ਪਿਛਲੇ ਪੈਰ 'ਚ
ਹੂੰ ਹੂੰ ਜਿਵੇਂ ਤੇ ਰਾਜ ਕੇਸਰੀ ਘੋੜਾ, ਉਹਦੇ ਵੀ ਦੋ ਪੈਰ ਚਿੱਟੇ ਆ।
ਸੇਮ ਉਹੀ ਬਾਈ ਮਾਰਕਿੰਗ, ਰਾਜ ਕੇਸਰੀ ਵਾਲੀ ਮਾਰਕਿੰਗ ਹੋਈ ਆਈ ਹੈ।
ਹਾਂ ਬਿਲਕੁਲ ਸਹੀ ਗੱਲ ਆ। ਇਹਦੀ ਸਟੱਡ ਸਰਵਿਸ ਹੁਣ ਓਪਨ ਕਰਤੀ ਵੀਰੇ।
ਹਾਂ, ਇਹਦੀ ਇੱਕੀ ਹਜ਼ਾਰ ਫੀਸ ਰੱਖੀ।
ਫੀਸ ਕਿੰਨੀ ਰੱਖਿਆ ਗਿਆ ਜਿੰਦਰ ਇਹਦੀ ਬਾਈ ਆਪਾਂ? ਇੱਕੀ ਹਜ਼ਾਰ। ਨਹੀਂ ਬਹੁਤ
ਇਹਦੇ ਦੋ ਬੱਚੇ ਆਏ, ਇੱਕ ਬੱਚੀ ਆਈ ਆ ਮੱਥੇ ਬਲੇਜ ਤੇ ਇੱਕ ਪੈਰ ਚਿੱਟਾ ਬਲੈਕ ਆ, ਇੱਕ ਜੈਡ ਬਲੈਕ ਬੱਚਾ ਹੈ।
ਠੀਕ ਹੈ ਵੀਰੇ। ਹਾਂਜੀ, ਆਪਣੇ ਘਰੇ ਹੀ ਦੋ ਬੱਚੇ ਆ ਗਏ।
ਘਰੇ ਹੀ ਦੋ ਬੱਚੇ ਆ।
ਆਪਾਂ ਪਹਿਲਾਂ ਆਪਣਾ ਘੋੜਾ ਘਰੇ ਛੱਡ ਕੇ ਘੋੜਿਆਂ ਦੇ ਚੈੱਕ ਕਰ ਲਿਆ, ਹਨਾ?
ਛੱਡ ਵੀ ਬਾਈ ਚੰਬੀਆਂ ਤੇ ਬੈਠੇ ਸੀ ਨੁਕਰੇ ਬੱਚੇ ਵਾਲੀਆਂ ਤੇ ਛੱਡਿਆ ਤੇ ਪੂਰੇ ਵਾਹਿਗੁਰੂ ਨੇ ਵਧੀਆ ਬੱਚੇ ਕੱਢੇ।
ਅੱਛਾ, ਆਜੋ ਬਾਈ, ਤੁਹਾਨੂੰ ਮੈਂ ਨਾਲ ਨਾਲ ਰਿਜ਼ਲਟ ਵੀ ਦਿਖਾਉਣਾ ਤੇ ਆਪਾਂ ਨੇ ਮੱਜੂ ਕੇ ਲਾਈਨ ਦਾ ਜਿਹੜਾ ਬਾਈ ਬਸ਼ੀਰਾ ਤਿਆਰ ਕਰੀ ਜਾਂਦਾ ਤੇ ਉਹ ਵੀ ਦਿਖਾਉਣਾ। ਇਹ ਸਾਈਡ ਖੜੀ ਆ ਆਪਣੀ, ਦੇਖੋ ਵੀਰੇ ਘੋੜੀ।
ਹਾਂ, ਇਹ ਇਹ ਪਹਿਲਾ ਬੱਚਾ ਹੈ।
ਨਹੀਂ ਬਾਈ, ਦਿਲ ਜਾਂ ਡਰਿਆ ਵੀ ਕਿਉਂਕਿ ਆਪਣੇ ਘਰੇ ਰਿਜ਼ਲਟ ਹੋਵੇ ਨਾ, ਘਰੇ ਰਿਜ਼ਲਟ ਮਾੜਾ ਜੀ।
ਦੂਜੀ ਗੱਲ ਹੋਰ ਆ ਬਾਈ, ਇਹ ਘੋੜੀ ਦੀ ਅੱਖ ਬਰੜੀ ਸੀਗੀ ਤੇ ਬਾਈ ਇੱਕ ਵੀ ਅੱਖ ਦੇ ਵਿੱਚ ਪ੍ਰੋਬਲਮ ਨਹੀਂ ਆਈ, ਵਾਲ ਭੌਰੀਆਂ ਤੋਂ ਸਾਫ਼ ਆਈ ਬਿਲਕੁਲ, ਤੇ ਬਹੁਤ ਚੰਗਾ ਬੱਚਾ, ਜੈਡ ਬਲੈਕ ਬੱਚਾ, ਇੱਕੋ ਹੀ ਰੰਗ ਦਾ ਬਾਈ।
ਹੂੰ ਅੱਛਾ ਬਾਈ, ਅੱਛਾ ਬਾਈ, ਠੀਕ ਆ ਬਾਈ, ਬਿਲਕੁਲ ਇੱਕ ਰੰਗ ਦਾ ਨਾ।
ਹਾਂ, ਤੇ ਕੁੰਡੀ ਵਾਲਾ ਕੰਨ ਆਇਆ, ਹਜੇ ਪੌਣੇ ਦੋ ਮਹੀਨੇ ਦਾ ਹੋਇਆ।
ਹੂੰ ਹੂੰ ਨਹੀਂ ਬੱਚਾ ਪੁੱਠਾ ਪੱਠਾ ਬਹੁਤ ਸੋਹਣਾ, ਗਲਾਈਦਾਰ ਪੁੱਠਾ ਵੀਰੇ।
ਦੇਖ ਗਰਦਨ ਘੋੜੇ ਨਾਲ ਵੀ ਬਹੁਤ ਕੁੰਡੀ ਬਣਾਉਂਦਾ ਗਰਦਨ ਦੀ
ਇਹ ਬਾਈ ਬੱਚਾ ਵੀ ਤੇਰਾ ਪੂਰਾ ਐਨ ਤਿਆਰ ਆ। ਨਹੀਂ ਆਪਾਂ ਦੇਖਿਆ ਡੇਢ ਦੋ ਮਹੀਨੇ ਦੇ ਬੱਚੇ ਦੇ ਨਾ ਪਸੜੀਆਂ ਦਿਖਦੀਆਂ ਹੁੰਦੀਆਂ ਨੇ।
ਬਈ। ਇਹ ਘੋੜੀ ਵੀ ਤੁਹਾਡੇ ਸਾਹਮਣੇ, ਇਹ ਆਪਾਂ ਫਿਰ ਦਾਣਾ ਉਹ ਵਰਤਦੇ ਨਾ ਆਪਣਾ ਦੋਰਾਹੇ ਵਾਲੀ ਫੀਡ, ਤੇ ਉਹ ਬਈ ਟੁੱਟਣ ਨਹੀਂ ਦਿੰਦੀ ਇਦਾਂ ਵੀ।
ਅੱਛਾ ਅੱਛਾ ਬਾਈ,
ਪਹਿਲਾਂ ਮੈਂ ਆਪ ਦਾ ਦਾਣਾ ਪਾਉਂਦਾ ਸੀਗਾ, ਪਸ਼ੂ ਇਦਾਂ ਲਿੱਸੇ ਹੋ ਜਾਂਦੇ ਸੀਗੇ, ਸੂ ਕੇ ਘੋੜੀ ਫਿੱਕੀ ਪੈ ਜਾਂਦੀ ਸੀਗੀ।
ਠੀਕ ਆ ਬਾਈ। ਹੂੰ ਅੱਛਾ ਬਾਈ। ਹੂੰ
ਤੇ ਅੱਜ ਜਦੋਂ ਦਾ ਮੈਂ ਫੀਡ ਮੰਨ ਲਓ ਮੈਨੂੰ ਆਹ ਗਰਮੀਆਂ ਜਦੋਂ ਸਟਾਰਟ ਹੋਈਆਂ ਤੋਂ ਪਹਿਲਾਂ ਦਾ ਆਪਣਾ ਸਟਾਰਟ ਕੀਤਾ ਗਿਆ, ਤੇ ਆ ਤੁਹਾਡੇ ਸਾਹਮਣੇ ਹੀ ਰਿਜ਼ਲਟ।
ਅੱਛਾ ਬਾਈ।
ਦੂਜੀ ਵੀ ਘੋੜੀ ਸੂਈ, ਉਹ ਵੀ ਦੇਖ ਲਿਓ ਤੇ ਬੱਚਾ ਦੇਖ ਲਓ।
ਹੂੰ ਸਹੀ ਗੱਲ ਆ ਬਈ। ਹਾਂ ਵੀ ਜਿਵੇਂ ਅਕਸਰ ਇਹ ਦੁਬਾਰਾ ਮਿਲਾਈਏ ਫਿਰ ਆਪਾਂ ਨੇ ਬਈ ਘੋੜੀ ਕਿ ਨਾ?
ਇਹ ਬਾਈ ਉਦੋਂ ਫਿਰ ਗਰਮੀ 'ਚ ਬਾਹਲੀ ਆਉਂਦੀ ਸੀਗੀ, ਜੇ ਅੱਜ ਤੋਂ ਹੁਣ ਡੇਢ ਮਹੀਨਾ ਪਹਿਲਾਂ ਸੂਈ ਹੈ, ਜੇ ਉਦੋਂ ਮਿਲਾ ਦਿੰਦੇ ਨੇ ਫਿਰ ਉਦੋਂ ਡੇਢ ਮਹੀਨੇ ਢਾਈ ਮਹੀਨੇ ਅੱਜ ਤੋਂ ਪਹਿਲਾਂ ਜਾ ਵੜਨਾ ਸੀ, ਫਿਰ ਬਾਹਲੀ ਗਰਮੀ 'ਚ।
ਅੱਛਾ ਅੱਛਾ, ਵੀ ਹਾਂ ਫਿਰ ਅਗਲਾ ਬੱਚਾ ਵੀ ਫਿਰ ਗਰਮੀ ਚ ਆਉਣਾ ਤਾਂ।
ਹੁਣ ਮਿਲਾਵਾਂਗੇ ਅਗਲੀ ਹੀਟ ਤੇ।
ਠੀਕ ਹੈ ਬਾਈ। ਜਿਵੇਂ ਤੁਸੀਂ ਮੰਨ ਲਓ ਬੱਚਾ ਵੀ ਤੁਹਾਡਾ ਪੂਰਾ ਤਿਆਰ ਆ, ਫਿਰ ਨਾਲ ਬੱਚੇ ਨੂੰ ਫੀਡ ਪਾਉਣ ਲੱਗੇ ਜੀ ਤੁਸੀਂ?
ਇਹ ਬੱਚਾ ਹੁਣ ਖਾਣੀ ਸਟਾਰਟ ਕੀਤੀ ਇਹਨੇ ਤੇ ਫੀਡ ਆਈ ਵੀ ਆਪਾਂ ਮੰਗਾਈ ਆ, ਕਿਉਂਕਿ ਮੈਂ ਦੋਰਾਹੇ ਨਹੀਂ ਜਾਂਦਾ, ਆਪਣੇ ਇੱਥੇ ਬ੍ਰਾਂਚ ਆ ਬਾਘੇ ਪੁਰਾਣਾ ਉਹਨਾਂ ਦੀ, ਕਿਉਂਕਿ ਸਾਨੂੰ ਬਾਈ ਦੂਰ ਪੈ ਜਾਂਦਾ ਹਨਾ।
ਅੱਛਾ ਬਾਈ। ਹੂੰ ਅੱਛਾ, ਹਾਂ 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 ਉਹ ਫਿਰ
ਉਹ ਉਹਨਾਂ ਦੀ ਬ੍ਰਾਂਚ ਇੱਥੇ ਆ, ਉੱਥੋਂ ਆਪਾਂ ਦਾਣਾ ਚੱਕਦੇ ਆ, ਉਹਨੂੰ ਪਹਿਲਾਂ ਦੱਸ ਦਈਦਾ ਵੀ ਜਿਵੇਂ ਹੁਣ ਬੱਚਾ ਇਹ ਖਾਣ ਲੱਗ ਗਿਆ ਤੇ ਹੁਣ ਆਪਾਂ ਉਹ ਇਹਦੇ ਵਾਸਤੇ ਗੱਟਾ ਲੈ ਆਉਣਾ।
ਹਾਂ ਹਾਂ ਅੱਛਾ ਵੀਰੇ। ਹੂੰ ਹੂੰ ਅੱਛਾ, ਇਹ ਬੱਚਿਆਂ ਲਈ ਅੱਡ ਆਉਂਦੀ ਉਹਦੇ ਵਾਸਤੇ
ਹਾਂ, ਉਹ ਬੱਚਿਆਂ ਵਾਲੀ ਉਹਨਾਂ ਨੇ ਹੁਣ ਲਾਂਚ ਕੀਤੀ ਬਾਈ, ਉਹ ਪਾ ਸਕਦੇ ਆ ਆਪਾਂ ਬਾਰਾਂ ਮਹੀਨੇ ਤੱਕ ਬੱਚੇ ਨੂੰ ਪਾ ਸਕਦੇ ਆ, ਵੀ ਉਦੋਂ ਬਾਅਦ ਚ ਤਾਂ ਫਿਰ ਵੱਡੀ ਆ ਜਾਂਦੀ ਆ।
ਤੇ। ਠੀਕ ਆ ਠੀਕ ਆ ਠੀਕ ਆ ਠੀਕ ਆ। ਇਹ ਵੀ ਇਹ ਵੀ ਗੱਲ ਮੈਨੂੰ ਸੁਣਨ ਨੂੰ ਨਵੀਂ ਮਿਲੀ ਆ। ਤੇ ਨਹੀਂ ਦੋਸਤ ਕਈ ਵਾਰੀ ਫੋਨ ਕਰਦੇ ਬਈ ਸਾਡਾ ਛੋਟਾ ਬੱਚਾ ਅਸੀਂ ਕੀ ਪਾਈਏ, ਇਸ ਤਾਂ ਬਾਈ ਉਹਨੂੰ ਕਹਿੰਦੇ।
ਹਾਂ, ਬਹੁਤ ਬਾਈ ਤਿਆਰ ਬਹੁਤ ਛੇਤੀ ਬੱਚਾ, ਜਿੱਦਾਂ ਹੁਣ ਮੰਨ ਲਓ ਇਹ ਤਾਂ ਪਹਿਲਾਂ ਹੀ ਸਿਹਤ ਸਹੀ ਹੈ, ਜੇ ਦੁੱਧ ਤੇ ਆ, ਹੁਣ ਇਹ ਦਾਣਾ ਖਾਣ ਲੱਗ ਗਿਆ।
ਹੂੰ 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 ਹੂੰ
ਜਿੱਦਣ ਇਹਨੂੰ ਫੀਡ ਸਟਾਰਟ ਕਰਤੀ ਨਾ, ਤੇ ਇਹ ਢਾਈਆਂ ਮਹੀਨਿਆਂ ਦਾ ਬੱਚਾ ਬਹੁਤ ਗਰੋਥ ਕਰ ਜਾਣਾ ਬਹੁਤ।
ਠੀਕ ਆ ਬਾਈ। ਬੱਚਿਆਂ ਵਾਲੀ ਅੱਡ ਆ, ਘੋੜਿਆਂ ਵਾਲੇ ਅੱਡ ਆ, ਜਿਵੇਂ ਪਏ ਵੀ ਆ ਦੋ ਤੁਹਾਡੇ ਥੈਲੇ ਬਾਈ।
ਹਾਂ, ਇਹ ਬਾਈ ਜਿਹੜੀ ਆਹ ਨੀ ਗੀ ਦੂਜੀ ਆਪਣੀ ਡਾਇਮੰਡ ਆ, ਇਹ ਫੀਡ ਮੰਨ ਲਓ ਵੀ ਜਿੱਦਾਂ ਪਸ਼ੂ ਬਾਹਲਾ ਫਿੱਕਾ ਹੈ ਜਾਂ ਆਪਾਂ ਘੋੜੇ ਤੋਰਦੇ ਆ ਫਿੱਕੇ ਪੈਣ ਲੱਗ ਜਾਂਦੇ ਆ ਬਾਈ, ਇਹ ਪਾਈ ਜਾ ਡਾਇਮੰਡ, ਬਿਲਕੁਲ ਘੋੜਾ ਨਾ ਟੁੱਟੂ, ਜਿੱਦਾਂ ਦਾ ਤੇਰਾ ਹੈਗਾ, ਜਿੱਦਾਂ ਤੂੰ ਤੋਰਨ ਲੱਗ ਗਿਆ ਉਦਾਂ ਦਾ ਹੀ ਰਹੂ।
ਹੂੰ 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 ਹਾਂਜੀ ਹਾਂਜੀ। ਠੀਕ ਆ ਬਾਈ। ਹੂੰ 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 ਉਦਾਂ ਦੀ ਰਹੂਗਾ ਬਾਈ।
ਜੇ ਮੰਨ ਲਾ ਆਹ ਜਿਹੜੀ ਫੀਡ ਆ ਇਹ ਪਾਉਣੇ ਆਪਾਂ, ਜਿਵੇਂ ਹੁਣ ਘੋੜੇ ਖੜੇ ਗਰਮੀ ਬਾਹਲੀ ਆਪਾਂ ਨਹੀਂ ਬੈਠਦੇ, ਇਹ ਤਿੰਨ ਕਿੱਲੋ ਹੀ ਪੈਣੀ, ਨਾਲੇ ਤਾਂ ਬਾਈ ਸਸਤੀ ਪੈਂਦੀ ਦੂਜੇ ਦਾਣੇ ਨਾਲ।
ਹੂੰ ਠੀਕ ਆ ਬਾਈ।
ਆਪਾਂ ਸਾਰੇ ਵਹਿਣ ਵਿਆਹ ਕੇ ਦੇਖ ਲਏ।
ਠੀਕ ਆ ਬਾਈ। ਇਹ ਚ ਇਹ ਚ ਤੂੜੀ ਵਗੈਰਾ ਮਿਕਸ ਕਰਦੇ ਹੋ ਫਿਰ ਬਾਈ?
ਨਹੀਂ, ਉਹ ਜਿੱਦਾਂ ਆਪਾਂ ਹੁਣ ਕੋਈ ਵੀ ਤੂੰ ਚਾਰਾ ਪਾਈ ਜਾਓ ਆਪਦਾ, ਇਹ ਜਾਂ ਤਾਂ ਦੋ ਘੰਟੇ ਡੇਢ ਘੰਟਾ ਪਹਿਲਾਂ ਪਾ ਦਿਓ, ਜਿਵੇਂ ਹੁਣ ਤਿੰਨ ਕਿੱਲੋ ਇਹ ਸਾਰੀ ਦਿਹਾੜੀ ਦੀ ਘੋੜੇ ਨੂੰ ਪੈਣੀ ਹੈ।
ਹਾਂ। ਹਾਂਜੀ। ਹੂੰ ਠੀਕ ਆ ਬਾਈ। ਵੀ ਦੋ ਪਾਰਟ ਚ ਪਾ ਦੇਣੇ ਦੋ ਸਵੇਰੇ।
ਜਿਵੇਂ ਮੈਂ ਤਾਂ ਹੁਣ ਬਾਈ ਤਿੰਨ ਪਾਰਟ ਚ ਪਾ ਦਿੰਦਾ, ਕਿੱਲੋ ਮੈਂ ਸੁਬਾਹ ਪਾ ਦਿੰਦਾ, ਕਿੱਲੋ ਮੈਂ ਦੁਪਹਿਰੇ, ਕਿੱਲੋ ਸ਼ਾਮ ਨੂੰ।
ਅੱਛਾ ਬਾਈ। ਠੀਕ ਹੈ ਬਾਈ।
ਘੋੜਾ ਪਚਾ ਵੀ ਜਾਂਦਾ ਤੇ ਨਾਲੇ ਜਿਹੜਾ ਆਪਾਂ ਆਪਦਾ ਕੋਈ ਚਾਰਾ ਪਾਉਣਾ, ਜਿਵੇਂ ਹੁਣ ਘਾਹ ਪਾ ਦਿੰਨੇ ਆ ਆਪਾਂ ਜਾਂ ਹਰੇ ਵਗੈਰਾ ਪਾ ਦਿੰਨੇ ਆ, ਉਹ ਬਾਅਦ ਦੀਆਂ ਗੱਲਾਂ, ਉਹ ਜਾਂ ਪਹਿਲਾਂ ਪਾ ਦਿਓ ਜਾਂ ਬਾਅਦ ਚ ਪਾ ਦਿਓ।
ਠੀਕ ਹੈ ਬਾਈ। ਹਾਂ। ਠੀਕ ਹੈ ਬਾਈ। ਹੂੰ ਹੂੰ ਠੀਕ ਹੈ ਬਾਈ।
ਇਹਨੂੰ ਕੱਲੀ ਨੂੰ ਜਿੱਦਾਂ ਤਾਂ ਬਹੁਤ ਵਧੀਆ ਦੇ
ਹੂੰ ਹਨਾ।
ਇਹ ਐਦਾਂ ਹੀ ਬਾਈ ਘੋੜੇ ਖਾ ਜਾਂਦੇ ਇਦਾਂ ਹੀ। ਨਾ ਇਹ ਗਿੱਲੀ ਕਰਨੀ ਹੈ, ਪਾਣੀ ਤਾਂ ਇਹਨੂੰ ਲਾਉਣਾ ਹੀ ਨਹੀਂ ਆਪਾਂ, ਨਾ ਤੂੜੀ ਜੇ ਮੈਂ ਕਰਨੀ ਵੀ ਸੁੱਕੀ ਪਾ ਦੇ ਥੋੜੀ ਜੀ, ਪਰ ਮੈਂ ਤਾਂ ਵੈਸੇ ਇਦਾਂ ਹੀ ਪਾਉਣਾ ਇਦਾਂ ਹੀ।
ਠੀਕ ਹੈ ਬਾਈ, ਨਾ ਤੂੜੀ ਮਿਕਸ ਕਰਨੀ ਹੈ ਜਾਂ? ਠੀਕ ਆ ਬਾਈ। ਠੀਕ ਆ ਬਾਈ।
ਹਾਂ, ਬਹੁਤ ਚਾਹ ਕੇ ਖਾਂਦੇ ਇਹਨੂੰ ਬਾਈ।
ਤੇ ਬਾਕੀ ਤੁਹਾਡਾ ਘਾਹ ਜਾਂ ਘਾਹ ਜਾਂ ਚਾਰਾ ਪਾ ਦਿੰਦੇ ਹੋ ਤੁਸੀਂ?
ਹਾਂ, ਉਹ ਤਾਂ ਆਪਣੀ ਆਪ ਦੀ ਖੁਰਾਕ ਨਾ, ਮੰਨ ਲਓ ਵੀ ਇਹ ਵੱਡੇ ਘੋੜੇ ਨੂੰ ਬਾਈ ਜਿਹੜਾ ਉਹਨਾਂ ਦੇ ਕਾਟੋਂ ਬਾਹਰ ਆ, ਉਹਨੂੰ ਇਹ ਤਿੰਨ ਕਿੱਲੋ ਪੈਣੀ ਆ।
ਹੂੰ ਹਾਂ ਬਾਈ। ਠੀਕ ਹੈ ਵੀਰੇ।
ਹਾਂ, ਜਿਵੇਂ ਹੁਣ ਘੋੜੀ ਆਪਣੀ ਬਾਹਲੀ ਫਿੱਕੀ ਆ।
ਜਿਵੇਂ ਸੂਈ ਹੋਈ ਘੋੜੀ ਆ ਬਾਈ, ਠੀਕ ਹੈ ਨਾ, ਬੱਚਾ ਦੁੱਧ ਪੀ ਰਿਹਾ, ਅੱਗੇ ਤੁਸੀਂ ਮੇਟ ਵੀ ਕਰਾਉਣੀ, ਇਹਨੂੰ ਕਿੰਨੀ ਕੁ ਪਾਈ ਹੋ ਤੁਸੀਂ ਨੇ ਫੀਡ ਹੁਣ?
ਹਾਂਜੀ, ਹਾਂ ਹਾਂ ਬਾਈ, ਹੁਣ ਇਸ ਟਾਈਮ ਇਸ ਟਾਈਮ ਹੁਣ ਅਸੀਂ ਚੱਲ ਨਾਲ ਘਾਹ ਪਾਉਣੇ ਆ, ਕਿਉਂਕਿ ਘਾਹ ਚ ਵੀ ਬਹੁਤ- ਹੁਣ ਇਹਨੂੰ ਆਪਾਂ ਮੰਨ ਲਓ ਵੀ ਪਾ ਦਿੰਨੇ ਆ ਸਵਾ ਕੁ ਕਿੱਲੋ ਸੁਬਾਹ, ਸਵਾ ਕੁ ਕਿੱਲੋ ਸ਼ਾਮ ਨੂੰ।
ਹੂੰ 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 ਠੀਕ ਹੈ ਵੀਰੇ। ਠੀਕ ਹੈ ਵੀਰੇ।
ਦੁਪਹਿਰੇ ਅਸੀਂ ਘਾਹ ਪਾ ਦਿੰਨੇ ਫੁੱਲ।
ਘਾਹ ਪਾ ਦੇਣਾ।
ਹਾਂ, ਜੇ ਮੰਨ ਲਾ ਘਾਹ ਨਹੀਂ ਪਾਉਣਾ, ਆਪਾਂ ਚਾਰਾ ਊਂ ਆਪਦਾ ਪਾ ਰਹੇ ਆ, ਜਿਵੇਂ ਆਪਾਂ ਹਰੇ ਪਾ ਰਹੇ ਆ, ਉਵੇਂ ਅਸੀਂ ਇਹਨੂੰ ਤਿੰਨ ਕਿੱਲੋ ਵੇਲ ਤੁਹਾਡੇ ਸਾਹਮਣੇ ਹੀ ਆ।
ਹੂੰ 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 ਹਾਂਜੀ। ਹੂੰ
ਨਾਲੇ ਗਰਮੀ ਬਹੁਤ ਜ਼ਿਆਦੇ ਆ, ਗਰਮੀ ਨਾਲ ਵੈਸੇ ਹੀ ਪਸ਼ੂ ਟੁੱਟ ਜਾਂਦਾ ਤੇ ਪਰ ਪੂਰਾ ਦੂਜੀ ਘੋੜੀ ਵੀ ਤੁਸੀਂ ਦੇਖ ਲਿਓ ਆਪਾਂ।
ਹੂੰ ਇਹ ਤਾਂ ਸਹੀ ਗੱਲ। ਨਹੀਂ ਬਾਈ, ਆਪਾਂ ਉਹ ਘੋੜਾ ਵੀ ਦਿਖਾਉਂਦੇ ਆ ਤੁਹਾਨੂੰ ਨੁਕਰਾ।
ਹਾਂ,
ਇਹ ਤੁਹਾਨੂੰ ਮਤਲਬ ਇਸ ਫੀਲਡ 'ਚ ਆਇਆ ਨੂੰ ਕਿੰਨਾ ਕੁ ਟਾਈਮ ਹੋਇਆ ਵੀਰੇ ਕੁਲਜਿੰਦਰ?
ਇਹ ਬਈ ਹੈ ਤਾਂ ਆਪਣੇ ਪੁਰਾਣੇ ਖੂਨ 'ਚ ਹੀ ਆ, ਤੇ ਪਰ ਹੁਣ ਆਪਾਂ ਨੂੰ ਦੋ ਸਾਲ ਹੋ ਗਏ ਆ ਫਾਰਮ ਸਟਾਰਟ ਕੀਤੇ ਨੂੰ, ਤੇ ਉਦੋਂ ਪਹਿਲਾਂ ਆਪਾਂ ਆਪਦਾ ਦਾਣਾ ਪਾਉਂਦੇ ਸੀਗੇ।
ਠੀਕ ਆ ਬਾਈ। ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਚੱਲ ਬੇਟਾ,
ਤੇ ਪਹਿਲਾਂ ਮੈਂ ਨਾ ਘੋੜਾ ਤਾਂ ਤੁਹਾਨੂੰ ਦਿਖਾਉਣੀ ਦਿਖਾਉਣਾ, ਸ਼ਾਟ ਬਹੁਤ ਸੋਹਣੇ ਦਿੱਤੇ ਆ, ਤੇ ਆਹ ਇਹ ਚੀਜ਼ ਦਿਖਾਉਣੀ ਆ ਤੁਹਾਨੂੰ ਜਿਹੜੀ ਬਾਈ ਨੇ ਟੂਮ ਸਾਂਭ ਕੇ ਰੱਖੀ ਹੋਈ ਆ। ਬਾਈ ਤੁਸੀਂ ਉਹ ਨੇੜੇ ਹੋ ਕਿਉਂਕਿ ਇਹ ਬਰੂਦ ਆ ਨਿਰਾ ਤੁਹਾਡਾ।
ਇੱਕ ਮਾਰ ਨਾ ਜਾਵੇ ਬਈ, ਨਾ ਮਾਰੂ ਮੈਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ ਹੈ ਨਾ।
ਤੇ ਇਹ ਇਹ ਘੋੜੀ ਬਾਰੇ ਦੱਸੋ ਬਈ, ਗਰਮ ਵੀ ਬਹੁਤ ਆ, ਤੇ ਇਹਦੇ ਬਲੱਡ ਲਾਈਨ ਬਾਰੇ ਦੱਸੋ ਬਾਈ।
ਇਹਦੀ ਬਲੱਡ ਲਾਈਨ ਬਾਈ ਜਿਹੜਾ ਬਾਈ ਮਿੰਟੂ ਕੋਲੇ ਵੱਡਾ ਘੋੜਾ ਨਹੀਂ ਸੀ ਸੂਰਜ ਫੁਲਕਾਰੀ ਵਾਲਾ, ਉਹਦੀ ਧੀ ਆ ਬਾਈ ਇਹ।
ਸੂਰਜ ਬਾਈ, ਹਾਂ। ਹੂੰ ਹੂੰ ਉਹਦੀ ਧੀ ਆ ਬਾਈ।
ਹਾਂ, ਉਮਰ ਦੀ ਬਾਈ ਇਹਨੂੰ ਤੇਰ੍ਹਵਾਂ ਸਾਲ ਚੱਲਦਾ, ਤੇ ਪਰ ਤੁਸੀਂ ਮੰਨ ਲਓ ਵੀ ਇਹਨੂੰ ਮਾੜਾ ਬੰਦਾ ਫੜ ਨਹੀਂ ਸਕਦਾ ਬਾਹਰ, ਕਰੰਟ ਬਸ਼ੇਰੀ ਨਾਲੋਂ ਵੀ ਜ਼ਿਆਦਾ, ਬਹੁਤ ਜ਼ਿਆਦਾ ਕਰੰਟ ਆ।
ਤੇ ਉਮਰ ਦੀ ਵੀਰੇ ਕਿੰਨੀ ਹੋ ਗਈ ਇਹ? ਅੱਛਾ ਬਾਈ। ਅੱਛਾ ਵੀਰੇ।
ਹੁਣ ਇਹ ਗੱਭਣ ਆ ਆਪਣੇ ਘੋੜੇ ਤੋਂ, ਪੰਜਾਂ ਮਹੀਨਿਆਂ ਦੀ ਨੁਕਰੇ ਦੀ।
ਅੱਛਾ, ਠੀਕ ਆ ਬਾਈ। ਇਹ ਕਿੰਨਾ ਕੁ ਸਮਾਂ ਹੋਇਆ ਆਪਣੇ ਕੋਲ ਆਈ ਨੂੰ ਬਾਈ?
ਇਹਨੂੰ ਸਾਲ ਇੱਕ ਹੋ ਗਿਆ ਬਈ। ਆਪਣੇ ਹੈ ਤਾਂ ਪਿੰਡ ਹੀ ਰਹੀ ਸਟਾਰਟਿੰਗ ਤੋਂ ਜਦੋਂ ਦੀ ਬਸ਼ੇਰੀ ਆ, ਪਰ ਹਾਂ ਬੱਚੀ ਆਪਣੇ ਪਿੰਡ ਆਈ ਸੀ ਤੇ ਪਰ ਹੁਣ ਆਪਣੇ ਕੋਲੇ ਆਪਣੇ ਫਾਰਮ ਤੇ ਸਾਲ ਹੋ ਗਿਆ।
ਅੱਛਾ, ਬੱਚੀ ਤੁਹਾਡੇ ਪਿੰਡ ਆਈ ਸੀ। ਤੁਹਾਡੀ ਬਸ ਦੇਖ ਰੇਖ ਚ ਰਹਿੰਦੀ ਬਈ। ਪਤਾ ਕੀ ਕਰਦੇ, ਕਈ ਵਾਰ ਘੋੜਾ ਪੂਰਾ ਹੋ ਜਾਏ ਨਾ, ਉਹਦੇ ਬੱਚੇ ਲੋਕ ਬਣਾ ਦਿੰਦੇ ਆ ਚੰਗੇ ਘੋੜੇ ਦੇ। ਹਰ ਇੱਕ ਕੋਈ ਕਹਿੰਦਾ ਵੀ ਇਹਦੀ ਸੂਰਜ ਦੀ ਆ ਇਹ, ਜਾਂ ਸੂਰਜ ਦੀ ਸਾਡੇ ਘੋੜੇ ਦੀ ਮਾਂ ਸੀ, ਹਨਾ।
ਬੜੇ ਵਿਕੇ ਬਾਈ ਇੱਥੇ। ਪਰ ਇਹ ਆਪਾਂ ਕੋਈ ਵੀ ਪੁੱਛ ਸਕਦਾ ਵੀ ਬਾਈ ਨੂੰ, ਮਿੰਟੂ ਨੂੰ, ਕਿਉਂਕਿ ਇਹ ਇਹ ਥੋੜੀ ਜਿਹੀ ਵੈੜੀ ਜ਼ਿਆਦੇ ਕਰਨਾ, ਇਹ ਸਾਰੇ ਘੋੜੇ ਵਾਲਿਆਂ ਨੂੰ ਪਤਾ ਯਾਦ ਆ।
ਹੂੰ, ਯਾਦ ਹੈ ਵੀ ਘੋੜੇ 'ਚ ਨਾ ਜਿਹੜਾ ਐਕਸਟਰਾ ਫੀਚਰ ਹੁੰਦਾ, ਉਹ ਸਾਰਿਆਂ ਨੂੰ ਯਾਦ ਹੋ ਜਾਂਦਾ ਬਈ, ਹਨਾ।
ਇਹ ਜਦੋਂ ਦੀ ਮੈਂ ਲਿਆਂਦੀ, ਮੇਰੇ ਹਿਸਾਬ ਨਾਲ ਮੈਂ ਰਿਸ਼ਤੇਦਾਰੀ 'ਚ ਨਹੀਂ ਜਾ ਸਕਦਾ, ਕਿਉਂਕਿ ਹੁਣ ਇਹ ਬਾਹਰ ਕੱਢਣੀ ਅੰਦਰ ਕਰਨੀ, ਇਹ ਮੈਥੋਂ ਬਿਨਾਂ ਕੋਈ ਇਹਨੂੰ ਹੱਥ ਨਹੀਂ ਪਾਉਂਦਾ।
ਹੂੰ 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 ਇੱਕ ਬਈ ਆ ਨਵਾਂ ਕੰਮ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਘੋੜਾ ਵੀ ਉਸੇ ਕਮਰੇ 'ਚ ਖੜਾ ਤੇ ਘੋੜੀ ਵੀ ਉਸੇ ਕਮਰੇ 'ਚ ਖੜੀ ਆ। ਪਹਿਲੀ ਵਾਰ ਮਤਲਬ ਮੈਂ ਆਪਦੇ ਜ਼ਿੰਦਗੀ 'ਚ ਦੇਖਿਆ ਇਹ ਕੰਮ।
ਇਹ ਬਈ ਉਦਾਂ ਹੀ ਗਿੱਜ ਜਾਂਦੇ ਪਸ਼ੂ, ਜਿੱਦਾਂ ਮੰਨ ਲਾ ਵੀ ਅਸੀਂ ਆ ਹੁਣ ਮਜਬੂਰੀ ਕਰਕੇ ਥੋੜਾ ਜਿਹਾ ਵੀ ਇੱਕ ਤਾਂ ਘੋੜੀਆਂ ਸੂਪੀਆਂ ਬੱਚਿਆਂ ਵਾਲੀਆਂ ਉਹ ਅੱਡੋ ਅੱਡ ਕਰਤੀਆਂ, ਇੱਕ ਬਾਰਿਸ਼ ਹੋਣੇ ਉਹ ਬਾਹਰ ਆਪਣਾ ਜਿਹੜਾ ਪਲਾਟ ਜਿੱਥੇ ਖੁੱਲੀਆਂ ਹੁੰਦੀਆਂ ਉੱਥੇ ਥੋੜਾ ਪਾਣੀ ਖੜ ਜਾਂਦਾ ਤੇ ਉਹ ਖਰਾਬ ਜਿਹਾ ਹੋ ਗਿਆ, ਤੇ ਉਹ ਹੁਣ ਘੋੜੀਆਂ ਬਾਹਰ ਹੀ ਹੁੰਦੀਆਂ, ਘੋੜਿਆਂ ਦੇ ਆਪਾਂ ਕਦੇ ਰੱਸੇ ਵੀ ਨਹੀਂ ਪਾਏ ਤੇ ਆ ਵੈਸੇ ਵੀ ਨਹੀਂ ਬੰਨੇ ਸੀਗੇ।
ਹੂੰ ਹਾਂ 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 ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹੁਣ ਥੋੜਾ ਮਜਬੂਰੀ, ਪਰ ਵਿਚਾਰੇ ਖੜ ਜਾਂਦੇ ਜਿੱਦਾਂ ਖੜਿਆ ਸੀ।
ਖੜ ਜਾਣਾ ਜਿਵੇਂ।
ਹੁਣ ਤੁਸੀਂ ਦੇਖਿਆ ਹੀ ਕਿੰਨਾ ਕਰੰਟ ਸੀ ਤੇ ਹੁਣ ਛਾਂ ਤੋਂ ਹੀ ਖੜੇ ਆਰਾਮ ਨਾਲ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਹੈ। ਆਪਾਂ ਸ਼ਾਟ ਲਿਆ ਬਾਈ, ਜਦ ਐਨ ਆਪਣੇ ਆਪ ਨੂੰ ਸ਼ੋਅ ਕਰਦੇ ਨੇ ਹਨਾ, ਪੂਰਾ ਪਰਫਾਰਮ ਕਰਦੇ ਆ ਘੋੜੇ।
ਜਿੱਥੇ ਕਰਨਾ ਸ਼ੋ ਉੱਥੇ ਕਰਦੇ ਵੀ ਤਾਂ ਖੱਜਲ ਖਵਾਰੀ ਨਹੀਂ, ਘੋੜਾ ਘੋੜੀ ਦੇ ਕੋਲੇ ਤੰਗ ਬੜਾ ਕਰਦਾ, ਲਿੱਸੇ ਹੋ ਜਾਂਦੇ ਆ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਸਿਹਤ ਦੇਖ ਲਓ ਤੁਸੀਂ, ਅਗਲਾ ਕਹਿੰਦਾ ਯਾਰ ਘੋੜੀ ਨਾਲ ਖੜੀ, ਘੋੜਾ ਪੱਠੇ ਨਹੀਂ ਖਾਂਦਾ, ਲਿੱਸਾ ਹੋ ਗਿਆ।
ਹੂੰ ਸਹੀ ਗੱਲ ਆ ਬਾਈ।
ਤੇ ਆ ਤੁਹਾਡੇ ਸਾਹਮਣੇ ਆਪਾਂ ਆ ਵੱਡਾ ਘੋੜਾ ਫੁੱਲ ਛਿਆਹਠ ਇੰਚ ਹਾਈਟ ਆ ਇਹਦੀ, ਆਪਾਂ ਇਹਨੂੰ ਤਿੰਨ ਕਿਲੋ ਫੀਡ ਪਾਉਣੀ ਆ, ਇਹਨੂੰ ਤਿੰਨ ਕਿਲੋ ਫੀਡ ਪਾਉਣੀ ਆ।
ਠੀਕ ਆ ਬਾਈ। ਹਾਂਜੀ ਬਾਈ। ਇਹਨੂੰ ਵੀ ਬਾਈ। ਅੱਛਾ ਬਾਈ, ਇਦੋਂ ਪਹਿਲਾਂ ਤੁਸੀਂ ਫੀਡ ਤਾਂ ਮੈਂ ਤੁਸੀਂ ਕਹਿ ਰਹੇ ਹੋ ਵੀ ਗਰਮੀਆਂ 'ਚ ਤੁਸੀਂ ਸਟਾਰਟ ਕੀਤੀ ਹੈ ਵੀਰੇ, ਉਦੋਂ ਪਹਿਲਾਂ ਫਿਰ ਕੀ ਪਾਉਂਦੇ ਰਹੇ ਹੋ ਘੋੜਿਆਂ ਨੂੰ?
ਤੇ ਇਸ ਟਾਈਮ ਹਾਂਜੀ ਉਦੋਂ ਪਹਿਲਾਂ ਬਾਈ ਆਪਾਂ ਸਿਆਲਾਂ ਦੇ ਵਿੱਚ ਤਾਂ ਛੋਲੇ ਪਾਉਂਦੇ ਹੁੰਦੇ ਸੀਗੇ ਆਪਣਾ ਬੱਕਲੀਆਂ ਬਣਾ ਕੇ ਬਾਜਰੇ ਦੀਆਂ।
ਠੀਕ ਹੈ ਵੀਰੇ।
ਉਹ ਫਿਰ ਬਾਈ ਜਲਸਾ ਹੁਣ ਜਾਂ ਤਾਂ ਪੈਸਾ ਖੁੱਲਾ ਹੋਵੇ ਹਨਾ, ਹੁਣ ਜਿਵੇਂ ਉਹਦੇ ਨਾਲ ਆਪਾਂ ਨੂੰ ਮਸਾਲਾ ਅੱਡ ਪਾਉਣਾ ਪੈਂਦਾ, ਐਗਰੀਮੈਨ ਅੱਡ ਪਾਉਣੇ ਪੈਂਦੇ ਆ, ਬਹੁਤ ਸਮਾਨ ਆ ਵੀ ਜਿਹੜਾ ਇਹ ਫੀਡ ਦੇ ਵਿੱਚ ਬਈ ਉੱਤੇ ਉਹਨਾਂ ਦਾ ਬਕਾਇਦਾ ਵਿੱਚ ਪਰਚੀ ਆਉਂਦੀ ਹੈ, ਨਵਾਂ ਬੰਦਾ ਵੀ ਮੰਨ ਲਾ ਪੁੱਛਣ ਦੀ ਵੀ ਕਿਸੇ ਨੂੰ ਲੋੜ ਨਹੀਂ, ਪੰਜਾਬੀ 'ਚ ਵੀ ਲਿਖਿਆ ਹਿੰਦੀ 'ਚ ਵੀ ਲਿਖਿਆ ਵੀ ਕਿੰਨੇ ਘੋੜੇ ਨੂੰ ਕਿੰਨੀ ਪਾਉਣੀ ਆ।
ਹੂੰ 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 ਹਾਂ। ਹੂੰ ਹੂੰ ਅੱਛਾ ਬਾਈ। ਅੱਛਾ, ਵੀ ਕਿਵੇਂ ਕਿਵੇਂ ਪਾਉਣੇ, ਕਿਵੇਂ ਵਰਤਣੇ ਆ। ਠੀਕ ਆ ਬਾਈ।
ਜਿਹੜਾ ਖੜਾ ਘੋੜਾ ਮੰਨ ਲਾ ਆਪਾਂ ਉਹ ਤੋਂ ਕੰਮ ਨਹੀਂ ਜ਼ਿਆਦਾ ਲੈਂਦੇ, ਉਹਨੂੰ ਕਿਹੜੇ ਹਿਸਾਬ ਨਾਲ ਪਾਉਣੀ ਆ, ਜਿਹੜੇ ਨੂੰ ਆਪਾਂ ਕੰਮ ਲੈਂਦੇ ਆ ਘੋੜੇ ਨੂੰ ਉਹਨੂੰ ਕਿਹੜੇ ਹਿਸਾਬ ਨਾਲ ਪਾਉਣੀ ਆ।
ਹੂੰ ਹੂੰ ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਬਾਈ।
ਵੀ ਇਹ ਨਹੀਂ ਵੀ ਆਪਾਂ ਗੱਟਾ ਲਿਆਂਦਾ ਤੇ ਆਪਾਂ ਨੂੰ ਵੀ ਪੁੱਛਣਾ ਵੀ ਪਊਗਾ ਕਿ ਉਹ ਸਾਰਾ ਬਕਾਇਦਾ ਉਹਨਾਂ ਦਾ ਲਿਖ ਕੇ ਹਰ ਇੱਕ ਦੇ ਵਿੱਚੋਂ ਪਰਚੀ ਨਿਕਲਦੀ ਹੈ ਮੰਨ ਲਓ ਵੀ ਗੱਟੇ ਦੇ ਵਿੱਚੋਂ।
ਪਤਾ ਹੀ ਨਹੀਂ। ਹਾਂ, ਠੀਕ ਹੈ ਬਾਈ। ਠੀਕ ਹੈ ਬਾਈ।
ਹੁਣ ਇਹਨਾਂ ਨੂੰ ਆਪਾਂ ਪਲੈਟਮ ਪਾਉਣੇ ਆ,
ਅੱਛਾ, ਘੋੜੇ ਨੂੰ ਹੁਣ ਖੜਾ ਜਿਵੇਂ ਗਰਮੀ ਆ।
ਜਿਵੇਂ ਹੁਣ ਆਪਾਂ ਤੋਰਦੇ ਨਹੀਂ ਗਰਮੀ ਆ, ਉਹ ਹੁਣ ਮੈਂ ਇਹਨਾਂ ਨੂੰ ਮੰਨ ਲਾ ਵੀ ਕਿਲੋ ਕਿਲੋ ਪਹਿਲਾਂ ਤਾਂ ਦੁਪਹਿਰੇ ਇੱਕ ਮੰਨ ਲਾ ਵੀ ਟਾਈਮ ਕਿਲੋ ਦੁਪਹਿਰੇ ਕਿਲੋ ਸ਼ਾਮ ਨੂੰ ਹਨਾ, ਤੇ ਹੁਣ ਆਪਾਂ ਘਾਹ ਪਾ ਦਿੰਦੇ ਨਾਲ, ਹੁਣ ਇਹਨਾਂ ਨੂੰ ਦੋ ਕਿਲੋ ਹੀ ਪਾਉਣਾ ਤੇ ਸਿਹਤ ਤੁਹਾਡੇ ਸਾਹਮਣੇ।
ਹਾਂ ਹਾਂ। ਹੂੰ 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 ਨਹੀਂ ਹਾਂ, ਸਿਹਤ ਉਹੀ ਮੈਂ ਸੋਚ ਰਿਹਾ ਬਈ ਨਹੀਂ ਘੋੜੇ ਤਕਰੀਬਨ ਸਾਡੇ ਵਾਲਾ ਘੋੜਾ ਵੀ ਜਿਵੇਂ ਗਰਮੀ ਚ ਹੁਣ ਇਸ ਵਾਰ ਥੋੜਾ ਲਿੱਸਾ ਹੋ ਗਿਆ ਸੀ ਹਨਾ, ਦਾਣਾ ਵੀ ਖਾਈ ਜਾਂਦਾ, ਪਰ ਘੋੜਾ ਪ੍ਰੋਪਰ ਐਨ ਸਹੀ ਪਿਆ ਬਾਈ।
ਫਿਰ ਦੂਜੀ ਗੱਲ ਹੋਰ ਆ ਬਈ, ਕੋਈ ਕਸ਼ਰਾਲੀ ਨਹੀਂ, ਕੋਈ ਪੈਰਾਂ ਪੂਰਾਂ ਦੀ ਸਮੱਸਿਆ ਨਹੀਂ।
ਹੂੰ ਹੂੰ ਕੋਈ ਪੋਟ ਨਹੀਂ, ਕੋਈ ਕੁਛ ਨਹੀਂ ਬਾਈ।
ਪਹਿਲਾਂ ਮੈਨੂੰ ਵਹਿਮ ਪਾਤਾ ਸੀਗਾ ਜਦੋਂ ਮੈਂ ਸਟਾਰਟ ਕੀਤੀ, ਕਹਿੰਦੇ ਨਾ ਪਾ ਐ ਹੋ ਜੂਦਾ।
ਹੂੰ
ਬਈ ਆਪਾਂ ਆਪ ਹੋ ਗਿਆ ਮੈਨੂੰ ਲੱਗਦਾ ਛੇ ਮਹੀਨੇ ਦੇ ਏੜੀ ਗੇੜੀ ਹੋਣ ਵਾਲਾ।
ਹੂੰ ਜਿਵੇਂ ਆਪਣੇ ਇੱਕ ਪੰਜਾਬੀਆਂ 'ਚ ਕਹਾਵਤ ਆ, ਜਾਂ ਰਾਹ ਪਿਆ ਬਣ ਜਾਣੀ ਜਾਂ ਵਾਹ ਪਿਆ ਜਾਣੀ ਬਾਈ, ਹਨਾ?
ਹਾਂ, ਵਾਹ ਪਿਆ ਜੀ। ਤੇ
ਲੋਕ ਕੁਛ ਨਾ ਕੁਛ ਗੱਲਾਂ ਕਰਦੇ ਹੁੰਦੇ, ਜਿਹੜੇ ਨੇ ਜੋ ਚੀਜ਼ ਨਹੀਂ ਵਰਤੀ ਹੁੰਦੀ ਉਹ ਵੈਸੇ ਵੀ ਕਹਿ ਜਾਂਦੇ ਆ ਲੋਕ ਬਾਈ।
ਬਈ ਜਮਾਂ ਫਿੱਕੀ ਘੋੜੀ ਲਿਆ ਕੇ ਵੀ ਆਪਾਂ ਨਾ ਡਾਇਮੰਡ ਫੀਡ ਨਾਲ ਪੰਦਰਾਂ ਦਿਨਾਂ ਦੇ ਵਿੱਚ ਬਈ ਰੰਗ ਬਦਲਿਆ।
ਹੂੰ ਹੂੰ ਅੱਛਾ ਬਾਈ, ਆਪ ਤਜਰਬੇ ਕੀਤੇ ਆ ਬਾਈ?
ਪੰਦਰਾਂ ਦਿਨਾਂ ਦੇ ਵਿੱਚ ਯਾਰ ਖੁਦ ਆਪਾਂ ਚੱਲ ਕੋਈ ਇਹ ਨਹੀਂ ਵੀ ਕੋਈ ਆਪਾਂ ਵਡਿਆਈ ਕਰਦੇ ਆ, ਪਹਿਲਾਂ ਮੈਂ ਆਪਦਾ ਹੀ ਦਾਣਾ ਪਾਉਂਦਾ ਸੀ, ਪਰ ਉਹ ਦੁੱਗਣਾ ਦਾਣਾ ਇਹ ਨਾਲ ਤਾਂ ਕੋਈ ਬੜਾ ਆਪਣਾ ਟਾਈਮ ਦੀ ਮੇਨ ਗੱਲ ਆ ਬਚਤ, ਕਿਉਂਕਿ ਘੋੜਿਆਂ ਵਾਲਿਆਂ ਨੂੰ ਬਈ ਲੇਬਰ ਦੀ ਸਮੱਸਿਆ, ਟਾਈਮ ਬਹੁਤ ਘੱਟ ਮਿਲਦਾ, ਠੀਕ ਆ।
ਹਾਂ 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 ਹੂੰ ਬਚਤ ਆ ਬਾਈ। ਲੇਬਰ ਦੀ ਤਾਂ ਬਹੁਤ ਵੱਡੀ ਸਮੱਸਿਆ ਬਾਈ।
ਦੂਜੀ ਗੱਲ ਆ ਬਾਈ ਆਪਾਂ ਕਿੰਨਾ ਕੁਝ ਰਲਾਉਣੇ ਆ ਵਿੱਚ, ਕਿੰਨਾ ਟਾਈਮ ਲੱਗਦਾ।
ਹਾਂ ਬਿਲਕੁਲ ਬਾਈ।
ਸਿਰਫ ਬਾਈ ਕੰਡਾ ਕੋਲੇ ਲਾ ਕੇ ਇੱਕ ਵਾਰੀ ਭਾਂਡਾ ਮਿਲ ਲਓ, ਚੁੱਪ ਕਰਕੇ ਪਰੋ ਪਾ ਦਿਓ, ਬਸ ਸੁੱਕੀ ਪਾ ਦੇਣੀ ਆ, ਕੋਈ ਵਿੱਚ ਰਲਾਉਣਾ ਨਹੀਂ, ਕੁਛ ਨਹੀਂ।
ਹਾਂ ਹੂੰ ਸਹੀ ਗੱਲ ਆ ਬਾਈ।
ਤੇ ਦੂਜਾ ਆਪਾਂ ਚਾਰਾ ਹਰ ਇੱਕ ਹੀ ਪਾਉਂਦਾ ਬਾਈ, ਬਿਲਕੁਲ ਸਹੀ ਪਾਣੀ ਪੀਂਦੇ।
ਤੇ ਪਾਣੀ ਪੂਣੀ ਬਈ ਸਹੀ ਪੀਂਦੇ ਉਹਦੇ ਨਾਲ ਫਿਰ? ਅੱਛਾ।
ਹਾਂ, ਘੱਟੋ ਘੱਟ ਇਹ ਅੱਸੀ ਲੀਟਰ ਪਾਣੀ ਦਾ ਪੀਂਦਾ ਹੋਊਗਾ ਸਾਰੀ ਦਿਹਾੜੀ ਦਾ।
ਹਾਂ, ਜਿਵੇਂ ਹੁਣ ਗਰਮੀ 'ਚ ਬਈ ਜ਼ਰੂਰਤ ਆ ਇੰਨੇ ਇੰਨੇ ਪਾਣੀ ਦੀ ਤਾਂ।
ਹਾਂ, ਅੱਸੀ ਲੀਟਰ ਪਾਣੀ ਦਾ ਪੀਂਦਾ ਹੀ ਪੀਂਦਾ ਘੋੜਾ।
ਠੀਕ ਆ ਬਾਈ। ਤੇ ਲੈ ਹੁਣ ਇਹਦੀ ਵੀ ਡਿਟੇਲ ਲਈ, ਇਹਦਾ ਖਾਣਾ ਦਾਣਾ ਤਾਂ ਆਪਾਂ ਦੱਸਤਾ ਸਾਰਾ ਬਾਈ।
ਇਹ ਬਾਈ ਬਰੂਦ ਨਾਂ ਰੱਖਿਆ ਇਹਦਾ ਆਪਾਂ।
ਨਾਂ ਕੀ ਹੈ ਇਹਦਾ ਆਪਣੇ ਘੋੜੇ ਦਾ? ਬਰੂਦ।
ਹਾਂਜੀ।
ਠੀਕ ਆ ਬਾਈ, ਕਿਹੜੇ ਘੋੜੇ ਦਾ ਜੀ ਇਹ?
ਇਹ ਬੇਤਾਬ ਦਾ ਬੱਚਾ ਜਿਹੜਾ ਅੰਕਲ ਜਸਪਾਲ ਕੋਲੇ ਅੱਗੇ ਚਲਿਆ ਗਿਆ।
ਜੀ। ਹਾਂ, ਅੱਗੇ ਸਲਮਾਨ ਖਾਨ ਕੋਲ ਚਲੇ ਗਿਆ ਬਾਈ।
ਹਾਂ, ਤੇ ਰੌਲੀ ਵਾਲੇ ਅਰਜਨ ਦਾ ਆ ਗਿਆ ਇਹ।
ਠੀਕ ਆ ਜੀ। ਪੋਤਾ ਆ ਗਿਆ ਬਾਈ।
ਹਾਂਜੀ।
ਸਾਰੇ ਜਾਣਦੇ ਆ ਬਾਈ ਅਰਜਨ ਵਾਲੀ ਬਲੱਡ ਲਾਈਨ ਨੂੰ।
ਬਾਕੀ ਇਹ ਹੁਣ ਇਹ ਚਾਰ ਦੰਦ ਲੱਗ ਗਿਆ, ਚਾਰ ਦੰਦ ਲੱਗ ਗਿਆ।
ਠੀਕ ਆ ਬਾਈ। ਅੱਛਾ, ਠੀਕ ਆ ਬਾਈ।
ਤੇ ਠੰਡਾ ਐ ਐ ਠੰਡੇ ਆ, ਜਿੱਦਾਂ ਇਹ ਨਹੀਂ ਵੀ ਕੋਈ ਹੁਣ ਤੁਸੀਂ ਖੜੇ ਆ ਉੱਪਰ ਵਾਲੀ ਕਰਦੇ, ਤੇ ਬਾਹਰ ਜਦੋਂ ਆਪਾਂ ਕੱਢਦੇ ਆ ਤੇ ਫਿਰ ਤੁਸੀਂ ਦੇਖ ਹੀ ਲਿਆ।
ਹਾਂ ਬਾਈ ਤੇਜਿੰਦਰ, ਮੈਂ ਇੱਕ ਦੇਖਿਆ ਜੇ ਤਾਂ ਲੇਬਰ ਰੱਖੀ ਉਹਦੀ ਵੱਖ ਗੱਲ ਆ, ਤੁਸੀਂ ਆਪ ਆਪਦੇ ਹੱਥੀਂ ਕੰਮ ਕਰਦੇ ਹੋ।
ਹਾਂ ਬਈ ਆ
ਦੋ ਘੋੜੇ ਸਾਹਮਣੇ ਬਾਈ ਖਾਲਾ ਜੀ ਦਾ ਬੜਾ ਨਹੀਂ ਹੈਗਾ।
ਹਜੇ ਤਾਂ ਬਈ ਆਪਾਂ ਘੋੜੀਆਂ ਘਟਾ ਦੀਆਂ, ਆਪਣੇ ਪੰਦਰਾਂ ਜਾਨਵਰ ਸੀ। ਮੈਂ ਗਰਮੀ ਗਰਮੀ ਸਾਰਾ ਆਪ ਹੀ ਆਪਾਂ ਆਪ ਹੀ ਆ ਕੂੜਾ ਕਾੜਾ ਵੀ ਜੋ ਲੈਦਾ ਆਪ ਹੀ ਹੱਥੀਂ ਸਿੱਟਣੀ ਆ ਸਾਰਾ।
ਹਾਂ ਹਾਂ ਠੀਕ ਆ ਬਾਈ।
ਆਪਾਂ ਘੋੜੇ ਵੀ ਸਾਫ ਸੁਭਾਅ ਦੋਨੇ ਕਰ ਦੇਣੇ ਆ, ਦੋ ਤਿੰਨ ਟਾਈਮ ਨਵਾਉਂਦੇ ਵੀ ਰਹੇ ਗਰਮੀ ਨੂੰ।
ਹੂੰ ਹੂੰ ਦੇਖ ਬਾਈ, ਘੋੜੇ ਤੇਰੇ ਰੱਜੇ ਹੋਏ ਆ ਤੇ ਘੋੜੇ ਨੇ ਤੈਨੂੰ ਰਜਾਇਆ ਕਿ ਨਾ, ਫਿਰ ਐਂ ਇਹ ਗੱਲ ਜ਼ਰੂਰ ਦੱਸੋ ਬਾਈ।
ਨਹੀਂ, ਫਿਰ ਇੱਕ ਤੁਹਾਨੂੰ ਸੱਚ ਮੇਨ ਗੱਲ ਆਪਣੀ ਰਹਿ ਗਈ, ਮੈਂ ਕਲੀਨ ਸ਼ੇਪ ਸੀ ਤੇ ਜਦੋਂ ਦੇ ਆਪਾਂ ਘੋੜੇ ਰੱਖੇ ਆ ਵੀ ਉਦੋਂ ਦਾ ਮੈਂ ਦੋ ਸਾਲ ਹੋ ਗਏ ਸਿੱਖੀ ਦੇ ਗੁਰੂ ਮਹਾਰਾਜ ਦੇ ਅੰਮ੍ਰਿਤ ਛਕਿਆ, ਘੋੜਿਆਂ ਨੇ ਛਕਾਇਆ ਆਪਾਂ ਨੂੰ, ਤੇ ਫਾਰਮ ਵੀ ਮਹਾਰਾਜ ਨੇ ਨਾਲ ਹੀ ਬਣਾਤਾ।
ਹਾਂ। ਅੱਛਾ ਬਾਈ। ਹਾਂ, ਮਹਾਰਾਜ ਦੇ ਲੜ ਲੱਗੇ। ਚਲੋ ਜੀ। ਜੀ ਸਿਆਣੇ ਕਹਿੰਦੇ ਜਿਵੇਂ ਜਿਹੋ ਜੀ ਬੈਠਕ ਉਹੋ ਜੀ ਸੋਬਤ, ਹਨਾ? ਤੁਸੀਂ ਸਾਰਾ ਦਿਨ ਘੋੜਿਆਂ 'ਚ ਰਹਿੰਦੇ ਹੋ।
ਫਿਰ ਇਦਾਂ ਬਈ ਇਹਨਾਂ ਨੂੰ ਨਾ ਹੁਣ ਇੱਕ ਇੱਕ ਤੁਸੀਂ ਵੇਖਿਆ, ਤੁਸੀਂ ਮੇਲਿਆਂ ਤੇ ਜਾਂਦੇ ਆ, ਹੁਣ ਬੰਦੇ ਕਹਿ ਦਿੰਦੇ ਆ, ਹਰ ਇੱਕ ਵੀਡੀਓ 'ਚ ਕਹਿ ਦਿੰਦੇ ਇਹ ਗੁਰੂ ਮਹਾਰਾਜ ਦੀ ਚੀਜ਼ ਆ, ਤੇ ਬਾਈ ਤੁਸੀਂ ਦੇਖ ਲਿਓ ਮੇਲਿਆਂ ਦੇ ਵਿੱਚ ਦਾਰੂ ਆਮ ਚੱਲਦੀ ਹੁੰਦੀ ਹੈ,
ਹਾਂ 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 ਇਹ ਗੱਲ ਬਾਈ ਦੀ ਬਿਲਕੁਲ ਮੈਂ ਮਤਲਬ ਸਹਿਮਤ ਹਾਂ ਬਾਈ।
ਚੱਲਦੀ ਹੁੰਦੀ ਨਾ, ਤੇ ਉਹ ਗੱਲ ਤੇ ਖੜਦੇ ਨਹੀਂ। ਹੁਣ ਜਦੋਂ ਆਪਾਂ ਘਰੇ ਘਰੇ ਵਾੜੇ ਇਹ, ਫਿਰ ਮੈਨੂੰ ਇਹ ਸੀ ਬਾਈ ਜਾਂ ਤਾਂ ਘੋੜਾ ਰੱਖ ਲਈਏ ਜਾਂ ਦਾਰੂ ਪੀ।
ਹਾਂ ਹਾਂ ਇਹ ਵੀ ਗੱਲ ਸਿਆਣੀ ਹੈ ਬਾਈ।
ਜਦੋਂ ਹੁਣ ਆਪਾਂ ਨੂੰ ਸ਼ੌਂਕ ਆ, ਇਹ ਬਈ ਘੋੜਾ ਰਾਤ ਨੂੰ ਨੇੜੇ ਨਹੀਂ ਆਉਣ ਦਿੰਦਾ ਜਦੋਂ ਦਾਰੂ ਪੀਤੀ ਹੋਵੇ।
ਹੂੰ
ਹੁਣ ਮੇਰੇ ਘਰੇ ਕੋਈ ਨਹੀਂ ਆਉਂਦਾ, ਯਾਰ ਦੋਸਤ ਵੀ ਮੇਰੇ ਜਿਹੜੇ ਪੀਂਦੇ ਆ ਨਾ, ਉਹ ਆਉਂਦੇ ਨਹੀਂ ਵੇਲਾ ਵੀ ਆਪਾਂ ਜਦੋਂ ਦਾ ਅੰਮ੍ਰਿਤ ਛਕਿਆ, ਦਿਨੇ ਭਾਵੇਂ ਕਹੇ ਫਿਰਦੇ ਪੈਗ ਲਾ ਕੇ ਕਦੇ ਨਹੀਂ ਆਪਣੇ ਘਰੇ ਆਏ।
ਇਹ ਬਾਈ ਘੋੜੇ। ਹਾਂ ਹਾਂ ਅੱਛਾ। ਇਹ ਇਹਨਾਂ ਦੇਵਤਿਆਂ ਨੇ ਬਈ ਬੜਿਆਂ ਦੀ ਜ਼ਿੰਦਗੀ ਬਦਲੀ ਆ। ਦੋ ਬੰਦੇ ਤਾਂ ਅਸੀਂ ਕੈਮਰੇ 'ਚ ਸਾਹਮਣੇ ਹੀ ਖੜੇ ਆ, ਹਨਾ? ਤੇ ਸ਼ੌਂਕ ਵੀ ਪੂਰਾ ਕਰ ਦਿੰਦੇ ਆ ਤੇ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਨਾਲ ਵੀ ਭਰ ਦਿੰਦੇ ਆ ਜ਼ਿੰਦਗੀ ਨੂੰ ਤੁਹਾਡੀ ਨੂੰ।
ਹਾਂਜੀ, ਬੜਾ ਜੀ ਬੜਾ ਬੜਾ।
ਤੇ ਇਹਦੀ ਫੀਸ ਕਿੰਨੀ ਰੱਖਤੀ ਵੀਰੇ ਆਪਣੇ ਬਰੂਦ ਦੀ?
ਇਹਦੀ ਆਪਾਂ ਬਈ ਪੰਦਰਾਂ ਹਜ਼ਾਰ ਰੁਪਏ। ਹਾਂਜੀ।
ਪੰਦਰਾਂ ਹਜ਼ਾਰ ਰੁਪਏ। ਤੇ ਇਹਦਾ ਆਇਆ ਕੋਈ ਬੱਚਾ ਬਈ ਕਿ ਨਾ ਅਜੇ?
ਇਹਦੇ ਬੱਚੇ ਬਈ ਚਾਰ ਆਏ ਆ, ਚਾਰ ਹੀ ਨੁਕਰੇ ਆਏ।
ਅੱਛਾ ਜੀ।
ਕੋਈ ਚੰਬੀਆਂ ਦੀ ਛੱਡਿਆ ਹੋਣਾ ਪਹਿਲਾਂ ਤਾਂ, ਕਿਉਂਕਿ ਘੋੜੇ ਤੋਂ।
ਨਹੀਂ, ਇੱਕ ਨੁਕਰੀ ਤੇ ਆਇਆ, ਤਿੰਨ ਆਏ ਆ ਲਾਲ ਚੰਬੀਆਂ ਦੇ ਬੱਚੇ ਨੁਕਰੇ।
ਹਾਂ, ਅੱਛਾ ਬਾਈ, ਠੀਕ ਆ ਬਾਈ ਜੀ।
ਇੱਕ ਉਹਨਾਂ ਦੇ ਨਾਲ ਵੀ ਪੰਜਵਾਂ ਜਿਹੜਾ ਬੱਚਾ ਸੀ ਉਹ ਬਿਲਕੁਲ ਕਾਲੀ ਘੋੜੀ ਤੇ ਮਾਰਵਾੜੀ ਤੇ ਛੱਡਤਾ ਸੀ, ਤੇ ਨੱਬੇ ਪਰਸੈਂਟ ਨੁਕਰੀ ਚਿੱਟੀ ਬੱਚੀ ਆਈ ਆ, ਇੱਕ ਡੱਬ ਧੌਣ ਤੇ ਪਾ ਕੇ।
ਹਾਂ ਹਾਂ ਜੀ, ਹਾਂ, ਅੱਛਾ ਅੱਛਾ ਬਾਈ,
ਪੰਜ ਬੱਚੇ ਇਹਦੇ ਟੋਟਲ ਆ ਗਏ ਜਿੱਥੋਂ ਆਪਾਂ ਲੈ ਕੇ ਆਂਦਾ, ਕਿਉਂਕਿ ਆਪਣੇ ਕੋਲੇ ਇਹਨੂੰ ਸਾਲ ਹੋਇਆ।
ਹਾਂ ਠੀਕ ਆ ਵੀਰੇ, ਠੀਕ ਆ ਬਾਈ।
ਆਪਣੇ ਕੋਲੇ ਜਿਹੜੀ ਪਹਿਲੀ ਘੋੜੀ ਤੇ ਆਪਾਂ ਛੱਡਿਆ ਸੀ ਉਹਦੇ ਬਸ ਦਿਨ ਪੂਰੇ ਹੀ ਆ ਘੋੜੀ ਦੇ ਸੂਣ ਤੇ ਆ, ਉਹ ਤੇ ਆਪਣਾ ਬੱਚਾ ਉਹ ਪਹਿਲਾਂ ਆਉਣਾ ਪਿੱਛੇ।
ਹਾਂਜੀ, ਵੀ ਨੇੜੇ ਹੀ ਆ ਵੀਰੇ।
ਉਹ ਆਪਾਂ ਨੂੰ ਜਿਹੜੇ ਭਰਾ ਤੋਂ ਆਪਾਂ ਲੈ ਕੇ ਆਂਦਾ, ਉਹ ਆਪਣਾ ਬੇਲੀ ਆ, ਖਾਸ ਮਿੱਤਰ ਆ, ਉਹਨੇ ਆਪਾਂ ਨੂੰ ਭੇਜੀਆਂ ਫੋਟੋ ਵੀਡੀਓ, ਹਾਂ ਉਹ ਲਾ ਦਿਓ ਤੇ ਉਹ ਤੁਹਾਨੂੰ ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ ਬਾਈ। ਇਹਦੀਆਂ ਫੋਟੋਆਂ ਚਲੋ ਮੈਂ ਵਿੱਚ ਲਾ ਵੀ। ਹਾਂ
ਤੇ ਬਹੁਤ ਸੋਹਣੇ ਬੱਚੇ ਵਾਲ ਭੌਰੀਆਂ ਦੇ ਵੀ ਸਾਲ ਹੋਇਆ।
ਹੂੰ, ਲੋ ਵੀ ਆ ਵੀ ਤੁਹਾਨੂੰ ਦਿਖਾਤਾ। ਜਿਵੇਂ ਬਾਈ ਨਾਲ ਸੇਲ ਪਰਚੇਜ ਵੀ ਬਾਈ ਕੁਲਜਿੰਦਰ ਕਰੀ ਜਾਂਦੇ ਹੋ ਫਿਰ?
ਕਰ ਲਈਦਾ ਮਾੜਾ ਮੋਟਾ ਬਈ, ਬਾਹਲਾ ਨਹੀਂ ਵੀ ਜਿੱਦਾਂ ਪਹਿਲਾਂ ਕਰਦੇ ਰਹੇ।
ਅੱਛਾ ਅੱਛਾ।
ਹੁਣ ਘੋੜੇ ਆਪਣੇ ਤਿਆਰ ਹੋ ਗਏ ਫਿਰ ਇੰਨਾ। ਆਹ ਘੋੜੀ ਬਈ ਦੇਖ ਲਓ ਤੁਸੀਂ,
ਹੂੰ
ਇਹ ਘੋੜੀ ਨੂੰ ਵੀ ਆਪਾਂ ਉਹੀ ਫੀਡ ਪਾਉਣੇ ਆ। ਤੇ ਇਹ ਵੀ ਵੇਖ ਲਓ ਬੱਚੀ ਪਿੱਛੇ ਦੇ,
ਹੂੰ ਇਹ ਇਹ ਕਿੰਨੇ ਟਾਈਮ ਦੀ ਹੋਊਗੀ ਬੱਚੀ ਵੀਰੇ?
ਇਹ ਬੱਚੀ ਬਈ ਸਤਾਰਾਂ ਅਠਾਰਾਂ ਦਿਨਾਂ ਦੀ ਹੋਈ ਆ। ਇਹ ਵੀ ਆਪਣੇ ਘੋੜੇ ਦਾ ਦੂਜਾ ਰਿਜ਼ਲਟ ਕਾਲੇ ਦਾ।
ਅੱਛਾ, ਛੋਟੀ ਹੁੰਦੀ। ਅੱਛਾ, ਇਹ ਵੀ ਘਰੇ, ਇਹ ਦੂਜਾ ਰਿਜ਼ਲਟ ਇਹ ਆਇਆ ਆਪਣੇ ਕੋਲ ਵੀਰੇ।
ਇਹ ਦੋਨਾਂ ਘੋੜੀਆਂ ਤੇ ਛੱਡਿਆ ਆਪਾਂ। ਇਹ ਆਪਣੇ ਫਾਰਮ ਦੀ ਪਹਿਲੀ ਘੋੜੀ ਆ, ਮੰਨ ਲਾ ਵੀ ਇਹਨੇ ਲਿਆਂਦੀ ਸੀ ਪਹਿਲਾਂ ਵੈਸੇ ਸ਼ੌਂਕ ਨਾਲ, ਤੇ ਹਾਂ ਇਹ ਫਿਰ ਆਪਾਂ ਤਾਂ ਕਰਕੇ ਘਰੇ ਰੱਖੀ ਹੈ ਕਿਉਂਕਿ ਪਹਿਲਾ ਜਾਨਵਰ ਫਿਰ ਐਂ ਹੋ ਜਾਂਦਾ ਵੀ ਇਹਨੇ ਫਾਰਮ ਬਣਾਇਆ ਆਪਣਾ ਕਰਨ ਵਾਲੀ ਨੇ।
ਠੀਕ ਆ ਵੀਰੇ। ਇਹ ਬ- ਹੂੰ, ਇਹਨੇ ਜੜ ਲਾਈ ਆ ਆਪਣੇ।
ਹਾਂ ਇਹਨੇ ਜੜ ਲਾਈ।
ਠੀਕ ਆ ਬਾਈ। ਤੇ ਕੁਲਜਿੰਦਰ, ਜਿਵੇਂ ਪਹਿਲਾਂ ਤੁਸੀਂ ਕਹਿੰਦੇ ਹੋ ਦੁੱਗਣੀ ਫੀਡ ਪਾਉਂਦੇ ਰਹੇ ਹਾਂ ਅਸੀਂ ਵੀ ਆਪ ਬਣਾ ਕੇ, ਤੇ ਇਹ ਪੜਤੇ 'ਚ ਵੀ ਆਉਂਦੀ ਆ ਤੁਹਾਡੇ?
ਹਾਂ ਉਹ ਬਈ ਫਿਰ ਵਾਰਾ ਨਹੀਂ ਖਾਂਦਾ ਦਾਣਾ, ਆਪਾਂ ਜੇ ਹੁਣ ਉਹ ਘਟਾ ਦੋਗੇ ਤੇ ਘੋੜਾ ਐਂ ਲੱਗ ਜਾਂਦਾ ਟੁੱਟ ਜਾਂਦਾ।
ਹੂੰ, ਐ ਹੋ ਜੂਗਾ। ਪਹਿਲਾਂ ਗਰਮੀਆਂ 'ਚ ਜਿਵੇਂ ਹੁਣ ਲਿੱਸੇ ਨਹੀਂ, ਪਹਿਲਾਂ ਹੋ ਜਾਂਦੇ ਸੀ ਜਾਨਵਰ ਕਿ ਹੁੰਦੇ ਨਹੀਂ ਸੀ ਬਾਈ?
ਹੁਣ ਜਾਨਵਰ ਟੁੱਟ ਜਾਂਦੇ ਬਈ ਇਦਾਂ। ਇੱਕ ਹੁਣ ਆਪਾਂ ਮੰਨ ਲਾ ਬੱਕਲੀਆਂ ਬਣਾ ਕੇ ਠੰਡੀਆਂ ਕਿਹੜੇ ਟਾਈਮ ਕਰਾਂਗੇ? ਮੰਨ ਲਓ ਆਪਾਂ ਹੁਣ ਚੁੱਲ੍ਹੇ ਤੇ ਵਾਲ ਲਿਆ ਤੇ ਉਹ ਕਿੱਥੇ ਠੰਡਾ ਕਰਾਂਗੇ?
ਹਾਂ ਹਾਂ,
ਸਾਰੀ ਦਿਹਾੜੀ ਤਾਂ ਅੱਗ ਬਲਦੀ ਆ, ਠੰਡਾ ਨਹੀਂ ਹੁੰਦਾ।
ਸਹੀ ਗੱਲ ਆ ਬਾਈ। ਹੂੰ
ਇਹਦਾ ਕੋਈ ਟਾਈਮ ਦੀ ਸਾਰਿਆਂ ਨਾਲੋਂ ਵੱਡੀ ਟਾਈਮ ਦੀ ਬਚਤ ਆ ਤੇ ਦੂਜੀ ਘੋੜੇ ਦੀ ਬਚਤ ਆ।
ਹੂੰ
ਹੁਣ ਨਾ ਤਾਂ ਬਈ ਐਗਰੀਮੈਂਟ ਟਾਈਮ ਨਾਲ ਪਵੇ, ਆਪਾਂ ਘਾਲੋਂ ਕਰ ਜਾਂਦੇ ਆ, ਮਸਾਲਾ ਨਹੀਂ ਟਾਈਮ ਨਾਲ ਪੈਂਦਾ, ਇਹ ਦਰਦ ਵੀ ਨਹੀਂ ਹੁੰਦਾ, ਪਤਾ ਨਹੀਂ ਕੀ ਜਦੋਂ ਇਹ ਕੁਛ ਨਹੀਂ, ਮੈਂ ਤਾਂ ਕੁਛ ਨਹੀਂ, ਉਹ ਕਦੇ ਪਾਓ ਹੀ ਨਾ ਕੁਛ।
ਹੂੰ, ਸਹੀ ਗੱਲ ਆ ਬਾਈ। ਇਹਦੇ ਇਹਦੇ ਨਾਲ ਕੁਝ ਵੀ ਨਹੀਂ ਪਾਉਂਦੇ ਵੀ ਕੋਈ ਚੀਜ਼ ਹੋਰ ਐਡ ਕਰਦੇ? ਅੱਛਾ ਬਾਈ।
ਹਾਂ ਹੁਣ ਦੇਖੋ ਮਸਾਲਾ ਵੀ ਨਹੀਂ ਪਾਇਆ, ਕਦੇ ਦਰਦ ਹੀ ਨਹੀਂ ਹੋਇਆ ਜਦੋਂ ਦੀ ਫੀਡ ਸਟਾਰਟ ਕੀਤੀ ਹੈ, ਟੀਕਾ ਨਹੀਂ ਲਾਇਆ।
ਹੂੰ, ਚਲੋ ਵਧੀਆ ਬਈ, ਤੁਹਾਡਾ ਚਲੋ ਤਜਰਬਾ ਵੀ ਸ- ਸਿੱਖ ਲਿਆ ਅਸੀਂ ਨੇ ਨਾਲ ਦੀ ਨਾਲ, ਜਿਵੇਂ ਤੁਸੀਂ ਸਾਂਭਦੇ ਹੋ ਘੋੜੇ। ਤੇ ਤੁਹਾਨੂੰ ਦੋਵੇਂ ਬਈ ਘੋੜੇ ਵੀ ਦਿਖਾ ਤੇ ਇੱਕ ਦੇ ਇੱਕ ਘੋੜੇ ਦੇ ਰਿਜ਼ਲਟ ਤਾਂ ਬਾਈ ਦੇ ਘਰੇ ਹੀ ਖੜਾ ਜਿਹੜਾ ਮੱਝੂ ਕੇ ਲਾਈਨ ਦਾ ਬਾਈ, ਤੇ ਇਹਦੇ ਵੀ ਅ, ਇੱਕ ਪੈਰ ਚਿੱਟਾ ਤੇ ਮੱਥੇ ਪਟਾਇਆ ਬੱਚੀ ਦੇ ਵੀਰ।
ਮੱਥੇ ਬਲੇਡ।
ਹੂੰ,
ਬਾਕੀ ਇੱਕ ਗੱਲ ਹੋਰ ਆ ਵੀਰ, ਆਪਣੇ ਫੀਸ ਦੇ ਵਿੱਚ ਮੰਨ ਲਓ ਕਾਲੇ ਘੋੜੇ ਦੀ ਆਪਣੀ ਇੱਕੀ ਹਜ਼ਾਰ ਆ, ਚਿੱਟੇ ਦੀ ਪੰਦਰਾਂ।
ਹਾਂਜੀ ਬਾਈ। ਹੂੰ ਜੀ ਬਾਈ, ਪੰਦਰਾਂ।
ਜਿਹੜਾ ਬੰਦਾ ਦੂਰੋਂ ਆਉਂਦਾ, ਸੱਚ ਦੱਸ ਕੇ ਜਿਹਦਾ ਮੂਲੋਂ ਜ਼ਿਆਦਾ ਕਿਰਾਇਆ ਮੰਨ ਲਾ ਵੀ ਲੱਗਦਾ, ਪੰਦਰਾਂ ਸੌ ਲੱਗ ਗਿਆ, ਦੋ ਹਜ਼ਾਰ ਲੱਗ ਗਿਆ, ਚ ਤਿੰਨ ਪੰਜ ਲੱਗ ਗਿਆ, ਆਪਾਂ ਨੂੰ ਸੱਚ ਦੱਸ ਦੇਵੇ, ਆਪਾਂ ਫੀਸ ਦੇ ਵਿੱਚੋਂ ਛੱਡਾਂਗੇ।
ਹਾਂਜੀ ਵੀਰੇ। ਹੂੰ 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 ਆ ਵੀ ਬਾਈ ਨੋਟ ਕਰ ਲਿਓ, ਪਰ ਯਾਰ ਝੂਠ ਨਾ ਬੋਲਿਆ ਕਰੋ, ਕਿਉਂਕਿ ਘੋੜਾ ਮੈਂ ਵੀ ਰੱਖਿਆ ਬਾਈ, ਝੂਠ ਕੀ ਪਤਾ ਅੰਦਰ ਬਾਹਲਾ ਬੋਲਦਾ ਅਗਲਾ ਯਾਰ।
ਤੇ ਜਿੰਨਾ ਮੰਨ ਲਓ ਵੀ ਘੋੜੀ ਨਾ ਰਹੀ, ਪਹਿਲੀ ਗੱਲ ਤਾਂ ਮਹਾਰਾਜ ਦੁਬਾਰਾ ਲਿਆਉਣ ਦੀ ਲੋੜ ਨਾ ਪਵੇ, ਕਿਉਂਕਿ ਤੁਹਾਨੂੰ ਪਤਾ ਕਿੰਨਾ ਟਾਈਮ ਖਰਾਬ ਹੁੰਦਾ ਹਨਾ।
ਹੂੰ ਹੂੰ ਹਾਂ ਹਾਂ ਹਾਂ।
ਤੇ ਜੇ ਸਾਲ ਬਾਅਦ ਘੋੜੀ ਸੂੰਦੀ ਹੈ, ਸਾਲ 'ਚ ਬਈ ਜਿੰਨੇ ਵਾਰੀ ਮਰਜ਼ੀ ਉਸ ਫੀਸ ਦੇ ਵਿੱਚ ਆਪਾਂ ਘੋੜਾ ਛੱਡਾਂਗੇ।
ਹੂੰ, ਹਾਂ ਵੀ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਛੁਡਾ ਸਕਦੇ ਹੋ।
ਹਾਂ ਉਹ ਉਸ ਫੀਸ 'ਚ ਹੀ ਛੱਡਾਂਗੇ।
ਹੂੰ,
ਤੇ ਦੂਜਾ ਜੇ ਕਿਸੇ ਨੇ ਘੋੜੀ ਕੋਈ ਚੈੱਕ ਪਾਸ ਲੈਣੀ ਆ ਤੇ ਉਹ ਵੀ ਆਪਣੇ ਨਾਲ ਰੱਖ।
ਅੱਛਾ, ਉਹ ਵੀ ਆਪਾਂ ਇੱਥੇ ਰੱਖ ਕੇ ਵੀ। ਠੀਕ ਆ ਬਾਈ। ਲਓ ਵੀ ਰੈਂਬੋ ਨੇ ਵੀ ਹਾਜ਼ਰੀ ਲਵਾਤੀ ਬਈ ਹਿਣਕ ਕੇ ਆਪਣੀ। ਤੇ ਜਾਨਵਰ ਮੈਂ ਤੁਹਾਨੂੰ ਬਾਈ ਦੇ ਸਾਰੇ ਦਿਖਾਤੇ, ਦੋ ਘੋੜੇ ਤੇ ਦੋਵੇਂ ਜਿਹੜੇ ਸਟੱਡ ਸਰਵਿਸ ਵਾਸਤੇ ਓਪਨ ਆ, ਤੇ ਦੋਹੇ ਤੁਹਾਨੂੰ ਰਿਜ਼ਲਟ ਦਿਖਾਤੇ। ਤੇ ਘੋੜੀਆਂ ਸੇਲ ਵਾਲੀਆਂ ਬਈ ਮੈਂ ਕੋਈ ਨੰਬਰ ਚਲੋ ਤੁਹਾਡਾ ਹੋਊਗੀ ਵਿੱਚ।
ਸੇਲ ਤੁਸੀਂ ਲਾ ਦਿਓ, ਇਹ ਬੱਚੇ ਵਾਲੀ ਵੀ ਜਿਹੜੀ ਆਪਾਂ ਉਹ ਵੀ ਦੇਖ ਲਾਂਗੇ, ਬਣਾ ਲਾਂਗੇ ਰਹਿ, ਜਿਹੜਾ ਆਪਣੇ ਘੋੜੇ ਦਾ ਬੱਚਾ।
ਅੱਛਾ, ਜਿਹੜੀ ਉਹ ਜੈਡ ਬਲੈਕ ਬੱਚਾ ਆਇਆ, ਉਹ ਜੋੜਾ ਹੀ ਦੇਣਾ ਆਪਾਂ ਕਿ ਬੱਚਾ ਜੋੜਾ ਦੇ ਦਾਂਗੇ ਵੀਰੇ
ਹਾਂ, ਤੇ ਜਿਹੜੀ ਆਪਾਂ ਨਹੀਂ ਜੋੜਾ ਹੀ ਦੇ ਦਿਆਂਗੇ। ਤੇ ਜੇ ਕੋਈ ਇਹ ਆਪਣੀ ਘੋੜੀ ਦਾ ਵੀ ਕੋਈ ਸ਼ੌਕੀਨ ਹੋਇਆ, ਪਰ ਹੈ ਗਰਮ ਆ ਬਾਈ ਹਨਾ, ਪਰ ਬਰੀਡਿੰਗ ਵਾਲੀ ਘੋੜੀ ਆ, ਆਪਣੇ ਪਿੰਡ ਰਿਜ਼ਲਟ ਖੜਾ, ਬਹੁਤ ਚੰਗੇ ਕੁਆਲਿਟੀ ਵਾਲੇ ਬੱਚੇ ਦਿੱਤੇ ਆ।
ਸੂਰਜ ਵਾਲੇ। ਹੂੰ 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 ਦੇਖ ਬਾਈ, ਇਹ ਹੁੰਦੀ ਆ ਸੱਚਾਈ। ਬਾਈ ਕਹਿੰਦਾ ਗਰਮ ਜ਼ਰੂਰ ਆ ਪਰ ਰੀਜਨਲ ਸੂਰਜ ਦੀ ਆ ਉਹਦੀ, ਜਿਹੜਾ ਬਾਈ ਮਿੰਟੂ ਕੋਲ ਹਾਂ ਵੱਡਾ ਸੀ, ਤੇ ਤੇਰਾਂ ਸਾਲ ਦੀ ਘੋੜੀ ਹੋ ਗਈ।
ਹਾਂ, ਉਹ ਪੁੱਛ ਲਿਓ ਬਾਈ ਨੂੰ, ਖੁਦ ਪੁੱਛ ਸਕਦਾ ਕੋਈ ਵੀ।
ਬਾਈ ਕਹਿੰਦਾ ਬਾਈ ਇਦੋਂ ਪਹਿਲਾਂ ਕਿੰਨੇ ਬੱਚੇ ਦਿੱਤੇ ਆ ਜਿਵੇਂ ਤੁਹਾਡੇ ਉੱਪਰ?
ਇਹਨੇ ਬਾਈ ਆਪਣੇ ਪਿੰਡ ਦੀ ਸਟਾਰਟਿੰਗ ਤੋਂ ਬੱਚਾ ਪਹਿਲਾਂ ਆਪਣੇ ਪਿੰਡ ਹੀ ਦਿੱਤਾ, ਨੌ ਬੱਚੇ ਦਿੱਤੇ ਆ, ਉਹਨਾਂ ਚੋਂ ਦੋ ਪੂਰੇ ਹੋ ਗਏ ਸੀ, ਸੱਤ ਬੱਚੇ ਇਹਦੇ ਸੇਲ ਹੋ ਗਏ। ਤੇ ਟੌਪ ਦੇ ਉਹ ਬਣਿਆ ਬਾਈ ਮਿੰਟੂ ਕੋਲੇ ਬਰੜੀ ਬਛੇਰੀ ਇਹਦੀ ਆ, ਉਹ ਤੀਜੇ ਸੂਏ ਵੱਡੀ ਘੋੜੀ ਉਹਦੇ ਕੋਲੇ ਬਣੀ ਖੜੀ।
ਠੀਕ ਆ ਬਾਈ। ਅੱਛਾ ਅੱਛਾ, ਬਹੁਤ ਕਾਫੀ ਵੱਡੇ ਕੱਦ ਦੀ ਆ।
ਹਾਂ, ਕਾਫੀ ਚੰਗੀ ਪ੍ਰਾਈਜ਼ ਦੀ ਘੋੜੀ ਆ ਉਹ।
ਹੂੰ ਨਹੀਂ ਵੀ ਮੈਂ ਨਾ ਜਦੋਂ ਕੋਈ ਬੰਦਾ ਕਹਿੰਦਾ ਵੀ ਇਹ ਫਲਾਣੀ ਬਲੱਡ ਲਾਈਨ ਆ, ਅਗਲੇ ਨੂੰ ਇਹ ਪੁੱਛ ਲਓ ਵੀ ਕਿੱਥੇ ਜੰਮੀ ਹੈ, ਜਾਂ ਜੰਮੀ ਦਾ ਪਤਾ ਲੱਗ ਜਾਂਦਾ ਨਾ, ਕਿਉਂਕਿ ਪੁਰਾਣੇ ਘੋੜਿਆਂ ਦਾ ਵੀਰੇ ਡੀ ਐਨ ਏ ਤਾਂ ਹੈ ਨਹੀਂ, ਤੇ ਪੂਰੀ ਗਰੰਟੀ ਨਾਲ ਉਹ ਸੂਰਜ ਦੀ ਆ।
ਹਾਂ,
ਜਿਹੜਾ ਕੋਈ ਸੂਰਜ ਦਾ, ਹਾਂ ਸੂਰਜ ਦਾ ਸ਼ੌਕੀਨ ਹੋਇਆ ਨਾ, ਕਿਉਂਕਿ ਸੂਰਜ ਦੀਆਂ ਘੋੜੀਆਂ ਬਾਈ ਲਿਮਟਿਡ ਹੀ ਹੋਣੀਆਂ, ਮੈਨੂੰ ਲੱਗਦਾ ਇਹ ਵੀ ਲਾਸਟ ਵਾਲੇ ਬੱਚਿਆਂ ਚੋਂ ਹੋਣੀ ਬਈ ਹਨਾ, ਸੂਰਜ ਪੂਰਾ ਹੋਏ ਨੂੰ ਵੀ ਕਾਫੀ ਟਾਈਮ ਹੋ ਗਿਆ।
ਉਹ ਬਾਈ ਨੂੰ ਪੁੱਛ ਸਕਦਾ ਕੋਈ ਵੀ, ਉਹਨਾਂ ਨੂੰ ਪਤਾ ਇਹ ਘੋੜੀ ਦਾ। ਹਾਂ ਹਾਂ, ਕਿਉਂਕਿ ਇਹ ਬਾਈ ਘੋੜੀ ਵੀ ਹੁਣ ਤਾਂ, ਦੂਜਾ ਘੋੜਾ ਵੈਸੇ ਆਪਣੇ ਪਤਾ ਲੋਕ ਕੀ ਕਰਦੇ, ਜਦੋਂ ਦਸਾਂ ਸਾਲਾਂ ਦੀ ਘੋੜੀ ਨੂੰ ਬੁੱਢੀ ਸਮਝਣ ਲੱਗ ਜਾਂਦੇ ਆ।
ਹੂੰ ਬੁੱਢੀ ਸਮਝਣਾ। ਹਾਂ
ਬਈ ਦਸਾਂ ਸਾਲਾਂ ਦੀ ਤਾਂ ਘੋੜੀ ਜਾ ਕੇ ਜਵਾਨ ਹੁੰਦੀ ਆ।
ਬਾਈ, ਮੇਰੇ ਕੋਲ ਅਠਾਰਾਂ ਉੱਨੀ ਸਾਲ ਦੀ ਇੱਕ ਘੋੜੀ ਖੜੀ ਆ ਬਾਈ, ਪੈਂਤੀ।
ਹੁਣ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੀਆਂ ਘੋੜੀਆਂ ਐ ਨਾਰਮਲ ਉਹਨਾਂ ਨੂੰ ਕੋਈ ਦੱਸ ਨਹੀਂ ਸਕਦਾ ਜੇ ਬੰਦਾ ਨਾ ਦੱਸੇ।
ਹਾਂ ਬਾਈ, ਅਰਲਾਣੇ ਗਿੱਲ ਸਟੱਡ ਫਾਰਮ ਤੇ ਪੈਂਤੀ ਸਾਲ ਦੀ ਘੋੜੀ ਖੜੀ ਆ, ਦੋਵੇਂ ਅੱਖਾਂ ਤੋਂ ਮਤਲਬ ਮਨਾਖੀ ਆ ਉਹ, ਤੇ ਹੁਣ ਵੀ ਬੱਚੇ ਦੇ ਰਹੀ ਆ।
ਹਾਂਜੀ ਹਾਂਜੀ। ਬੱਚੇ ਇਹ ਬਈ ਕਹਾਵਤ ਬਣੀ, ਮਰਦ ਤੇ ਘੋੜਾ ਬੁੱਢੇ ਨਹੀਂ ਹੁੰਦੇ, ਖੁਰਾਕ ਮਿਲੇ ਹਨਾ।
ਬੁੱਢੇ ਨਹੀਂ ਹੁੰਦੇ। ਹੂੰ
ਤੇ ਇਹ ਆਪਣੇ ਜਿੰਨੀ ਉਮਰ ਆ, ਆਪਾਂ ਇਹਨਾਂ ਨੂੰ ਦਸਾਂ ਸਾਲਾਂ ਤੋਂ ਜਦੋਂ ਘੋੜੀ ਟੱਪ ਗਈ, ਪਹਿਲੀ ਗੱਲ ਤਾਂ ਆਪਣੇ ਪੰਜਾਬ 'ਚ ਤੁਸੀਂ ਕਿਸੇ ਨੂੰ ਪੁੱਛ ਲਓ ਸੱਤਾਂ ਸਾਲਾਂ ਤੋਂ ਘੋੜੀ ਟਪਾਉਂਦਾ ਹੀ ਨਹੀਂ ਕੋਈ।
ਹਾਂ
ਕਿਸੇ ਨੂੰ ਪੁੱਛ ਲਓ ਕਿੰਨੇ ਟਾਈਮ ਦੀ, ਉਹ ਕਹੂਗਾ ਪੰਜਾਂ ਸਾਲਾਂ ਦੀ, ਉਹ ਕਹੂਗਾ ਸੱਤਾਂ ਸੱਤਾਂ ਸਾਲਾਂ ਤੋਂ ਬਾਅਦ।
ਬਿਲਕੁਲ ਸਹੀ ਗੱਲ ਆ। ਪੰਜ ਸਾਲ ਤੋਂ ਉੱਪਰ ਹੁੰਦੀ ਹੋਣੀ ਉਮਰ।
ਅੱਜ ਮੈਨੂੰ ਲੱਗਦਾ ਮੈਂ ਦੱਸਿਆ ਵੀ ਇਹ ਤੇਰਾਂ ਸਾਲਾਂ ਦੀ ਘੋੜੀ ਨਹੀਂ, ਅਗਲਾ ਕਹਿੰਦਾ ਬਈ ਸੱਤਾਂ ਸਾਲਾਂ ਦੀ ਆ,
ਬਾਈ ਦੀ ਗੱਲ ਯਾਰ ਬਿਲਕੁਲ ਸਹੀ ਆ ਬਾਈ। ਤੇ ਬਾਬਾ ਚੇਤੇ ਨੂੰ ਸਾਰੇ ਜਾਣਦੇ ਹੋਣੇ ਤਲਵੰਡੀ ਸਾਬੋ ਵਾਲਿਆਂ ਨੂੰ, ਉਹਨਾਂ ਨੇ ਮੈਨੂੰ ਇਹੀ ਗੱਲ ਕਹੀ, ਕਹਿੰਦਾ ਜਿੰਨੀ ਬੰਦੇ ਦੀ ਉਮਰ ਆ ਨਾ ਓਨੀ ਘੋੜੇ ਦੀ ਆ।
ਉਨੀ ਘੋੜੇ ਦੀ ਆ ਬਾਈ।
ਇਹ ਗੱਲਾਂ ਸੱਚਾਈ ਨੇ ਬਈ, ਕਿਉਂਕਿ ਆਪਾਂ ਫੈਕਟ ਪੜ੍ਹੀ ਹੈ ਨਾ, ਹੌਲੀ ਹੌਲੀ ਆਪਾਂ ਇਹ ਗੱਲਾਂ ਵੀ ਸਾਹਮਣੇ ਲੈ ਕੇ ਆਵਾਂਗੇ ਆਪਣੇ ਘੋੜਿਆਂ ਵਾਲੇ ਭਰਾਵਾਂ ਦੇ। ਹਰ ਇੱਕ ਸੱਚਾਈ ਜ਼ਰੂਰੀ ਆ, ਕਿਉਂਕਿ ਕਾਰਨ ਕੀ ਆ ਬਈ ਵੇਚਣ ਵਾਲਾ ਵੀ ਕਈ ਵਾਰ ਮਜਬੂਰ ਹੋ ਜਾਂਦਾ, ਉਹ ਫਿਰ ਪੰਜ ਸਾਲ ਤੋਂ ਉੱਪਰ ਦੱਸਦੇ ਨਹੀਂ ਵੀ ਜੇ ਉੱਪਰ ਦੱਸਦੀ ਕਹਿਣਗੇ ਤਾਂ ਬੁੱਢੀ ਹੋ ਗਈ।
ਇਹ ਸਾਡਾ ਦਾਦਾ ਬਈ ਮੇਰਾ, ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀ, ਸੌ ਸਾਲ ਦੀ ਉਮਰ ਸੀ, ਉਹ ਪੂਰੇ ਹੋ ਗਏ ਹੁਣ।
ਅੱਛਾ ਬਈ।
ਤੇ ਉਹ ਇਹ ਗੱਲਾਂ ਸਾਨੂੰ ਦੱਸਦੇ ਹੁੰਦੇ ਸੀ। ਇੱਕ ਆਪਣੇ ਜਿਹੜੇ ਆ ਗਮਚੀਆਂ ਵਾਲੇ ਵਾਲ ਨਹੀਂ ਕੱਟਦੇ ਕੋਈ, ਉਹ ਦੱਸਦੇ ਹੁੰਦੇ ਸੀ, ਉਹ ਕਹਿੰਦੇ ਨਾ ਵੀ ਚੱਕੀ ਦੇ ਪੁੜ ਜਿੰਨਾ ਘੋੜਾ ਭਾਰ ਮੰਨਦਾ ਇਹ ਚੀਜ਼ ਦਾ ਵੀ ਇਹਨੂੰ।
ਹਾਂਜੀ,
ਹਾਂ, ਆਹ ਜਿਹੜੇ ਵਾਲ ਨਹੀਂ ਹੁੰਦੇ ਗਮਚੀ ਵਾਲੇ, ਇਹ ਉਹਨੇ ਜ਼ਰੂਰ ਕੱਟਣੇ ਚਾਹੀਦੇ।
ਗਾਮਚੀ ਦੇ ਵਾਲ ਨੇ ਜਿਹੜੇ। ਹਾਂ ਹਾਂ ਹਾਂਜੀ ਬਾਈ, ਠੀਕ ਆ ਬਾਈ।
ਹੁਣ ਆਪਾਂ ਨੂੰ ਇਹਦਾ ਨਹੀਂ ਪਤਾ ਵੀ ਉਹ ਗੱਲ ਸਹੀ ਹੈ ਕਿ ਨਹੀਂ।
ਐਂ ਤਾਂ ਕਈ ਭਰਾ ਆਪਣੇ ਨਾਲ ਵੀ ਨਹੀਂ ਸਹਿਮਤ ਹੋਣਗੇ, ਪਰ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਤੁਹਾਡੇ ਨਾਲ ਸਹਿਮਤ ਹੋਣ।
ਹਾਂ ਹਾਂ ਹਾਂ, ਪਰ ਇਹ ਹੁਣ ਬਜ਼ੁਰਗਾਂ ਨੇ, ਉਹਨਾਂ ਦਾ ਤਾਂ ਕੋਈ ਤਜਰਬਾ ਹੋਊਗਾ ਤਾਂ।
ਤਾਂ ਅਸੀਂ ਇਹ ਸੁਣਦੇ ਆਏ ਆ ਬਾਈ ਗੱਲ ਵੀ ਸਵਾਰ ਦਾ ਭਾਰ ਮੰਨਦਾ ਹੁੰਦਾ ਜਾਨਵਰ, ਵੀ ਜਿੰਨਾ ਸਵਾਰ ਹੂੰ ਆਪਦੇ ਸੀ।
ਹਾਂ, ਤੇ ਜਿੱਦਾਂ ਵੀ ਅੱਡੋ ਅੱਡ ਹੁਣ ਬਜ਼ੁਰਗ ਸੀ, ਉਹਨਾਂ ਦੇ ਵੀ ਤਜਰਬੇ ਸੀ। ਹੁਣ ਆਪਾਂ ਜਦੋਂ ਬਜ਼ੁਰਗ ਹੋ ਗਏ, ਹੁਣ ਆਪਾਂ ਤਜਰਬਾ ਖੱਟਣਾ, ਆਪਾਂ ਗਾਂਹ ਪੀੜ੍ਹੀ ਨੂੰ ਦੱਸਾਂਗੇ ਆਪਦੀ ਨੂੰ, ਹਨਾ।
ਹੂੰ, ਸਹੀ ਗੱਲ ਆ।
ਪਰ ਮੰਨ ਲੈਣੀ ਚਾਹੀਦੀ ਗੱਲ, ਕੁਛ ਤਾਂ ਕੁਛ ਸੱਚ ਹੁੰਦਾ, ਅਗਲੇ ਨੇ ਹੱਡੀ ਹੰਡਾਇਆ।
ਹਾਂ, ਜਿਵੇਂ ਆਪਾਂ ਕਿਤਾਬ ਦਾ ਲਾਸਟ ਵਾਲਾ ਪੇਜ ਪੜ੍ਹਦੇ ਹਾਂ ਵੀ ਕਿਤਾਬ 'ਚ ਕੀ ਸੀ ਬਈ, ਉਹ ਐਂਡ ਤੇ ਆ ਕੇ ਫਿਰ ਜ਼ਿੰਦਗੀ ਦਾ ਅਗਲਾ ਨਿਚੋੜ ਦੱਸਦਾ ਹੁੰਦਾ ਬੰਦਾ।
ਹਾਂ, ਸਹੀ ਗੱਲ। ਹਾਂ, ਇਹ ਤਾਂ ਹੈ।
ਲਓ ਬਈ, ਝੰਡੇ ਵਾਲਾ ਸਟੱਡ ਫਾਰਮ ਦੇ ਤੁਹਾਨੂੰ ਸਾਰੇ ਜਾਨਵਰ ਦਿਖਾਤੇ, ਬਾਈ ਨਾਲ ਖੁੱਲੀਆਂ ਗੱਲਾਂ ਬਾਤਾਂ ਕੀਤੀਆਂ। ਜਾਨਵਰ ਵੀ ਫੋਰ ਸੇਲ ਆ ਤੇ ਬਾਈ ਨਾਲ ਗੱਲਬਾਤ ਕਰ ਰਹੇ ਹੋ। ਦੋਵੇਂ ਘੋੜਿਆਂ ਦੀ ਸਟੱਡ ਸਰਵਿਸ ਓਪਨ ਆ ਤੇ ਬਾਈ ਦਾ ਜਿਹੜਾ ਆਫਰ ਆ ਨਾ, ਤੇ ਉਹ ਬਾਈ ਕਹਿੰਦਾ ਸੱਚ ਬੋਲ ਕੇ ਆ ਜਾਓ ਵੀ ਬਾਈ ਮੇਰਾ ਇੰਨਾ ਕਿਰਾਇਆ ਲੱਗਿਆ, ਕਹਿੰਦਾ ਕਿਰਾਇਆ ਤੁਹਾਨੂੰ ਫੀਸ ਦੇ ਵਿੱਚ ਹੀ ਮੈਂ ਕਰ ਦੂੰਗਾ, ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਕੋਈ ਜੇ ਕੋਈ ਮੂਲ ਮਾਤੜ ਬੰਦਾ ਕੋਈ ਨਹੀਂ ਵੀ ਏਡੀ ਫੀਸ ਭਰ ਸਕਦਾ, ਕੋਈ ਨਹੀਂ, ਆਪਾਂ ਉਹਦੇ ਨਾਲ ਵੀ ਉਸ ਹਿਸਾਬ ਨਾਲ ਖੁਸ਼ ਹੋ ਕੇ ਜਿਵੇਂ ਬੰਦਾ ਕਹੂਗਾ ਆਪਾਂ ਉਵੇਂ
ਹਾਂ, ਹੂੰ, ਉਹ ਉਹ ਵੀ ਹੋ ਜੂ ਯਾਰ। ਹਾਂ ਬਿਲਕੁਲ, ਵੈਸੇ ਘੋੜਿਆਂ ਵਾਲੇ ਸਾਰੇ ਖੁੱਲੇ ਦਿਲ ਦੇ ਹੁੰਦੇ ਆ ਯਾਰ, ਹਨਾ। ਤੇ ਬਾਈ ਕੁਲਜਿੰਦਰ, ਬਹੁਤ ਚੰਗਾ ਲੱਗਿਆ, ਪਹਿਲੀ ਵਾਰ ਮੇਲ ਹੋਇਆ ਭਰਾਵਾ ਤੇਰੇ ਨਾਲ।
ਮਿਲਦੇ ਹੀ ਰਹਿਣਾ ਹੁਣ ਤਾਂ।
ਤੇ ਹਾਂ, ਤੇ ਤੇਰੀ ਘੋੜਿਆਂ ਦੀ ਸੇਵਾ ਦੇਖ ਕੇ ਨਾ ਦਿਲ ਖੁਸ਼ ਹੋ ਗਿਆ ਯਾਰ ਬਾਈ, ਤੈਨੂੰ ਸਹੀ ਗੱਲ ਦੱਸਾਂ ਮੈਂ ਬਾਈ।
ਤੇ ਬਾਕੀ ਕੋਈ ਨਹੀਂ, ਵਾਹਿਗੁਰੂ ਹੁਣ ਆਪਾਂ ਜਦੋਂ ਹੁਣ ਤਾਂ ਥੋੜੀ ਜੀ ਗਰਮੀ ਆ, ਜਦੋਂ ਆਪਾਂ ਗਾਂਹ ਥੋੜਾ ਜਿਹਾ ਖੁੱਲ ਗਏ ਉਦੋਂ ਇੱਕ ਵੀਡੀਓ ਆਪਾਂ ਸਪੈਸ਼ਲ ਵੱਡੀ ਕਰਾਂਗੇ।
ਹੂੰ, ਹਾਂਜੀ ਹਾਂਜੀ ਬਾਈ, ਹਾਂ ਹਾਂ ਨਾ ਜ਼ਰੂਰ, ਹਾਂ ਹਾਂ ਜ਼ਰੂਰ ਜ਼ਰੂਰ, ਬਹੁਤ ਬਹੁਤ ਧੰਨਵਾਦ ਬਾਈ।
ਤੁਹਾਡਾ ਵੀ ਬਾਈ ਬਹੁਤ।